ਗੁਰਬੰਤ ਆਦੀ ਵੀਰ
ਬਾਤ ਕਰਦੇ ਆ।
ਰਹੇ ਹੋ 7 seas tv Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ।
ਵੱਲੋਂ ਮਨੀ ਦਾ ਤੇ ਨੀਲੇ ਦਾ ਤੇ ਬੰਟੀ ਦਾ ਤੇ ਜੱਸੀ ਦਾ ਇਹ ਵਿਸ਼ੇਸ਼ ਸਨਮਾਨ ਜਿਹੜਾ ਹੈ ਉਹ ਅੱਜ ਸਾਡੇ ਵੀਰ ਗੁਰਬੰਤ ਸਿੰਘ ਆਦੀ ਵੀਰ ਵੱਲੋਂ ਤੇ ਨਾਲ ਜਿੰਮੀ ਵੀਰ ਵੱਲੋਂ ਕੀਤਾ ਜਾਣਾ ਹੈ।
ਮੌਜੂਦ ਹੈ ਅੱਜ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਵਿਖੇ, ਜਿੱਥੇ ਕਿ ਬਾਬਾ ਚੰਦ ਪੀਰ ਨਾਥ ਜੀ ਦਾ ਮੇਲਾ ਜਿਹੜਾ ਮਨਾਇਆ ਜਾ ਰਿਹਾ ਤੇ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ ਤੇ ਕਬੱਡੀ ਕੱਪ ਤੇ ਛਿੰਝ ਮੇਲੇ ਜਿਹੜੇ ਇੱਥੇ ਕਰਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਕਬੱਡੀ ਦੀਆਂ ਜਿਹੜੀਆਂ ਟੀਮਾਂ ਇੱਥੇ ਮੌਜੂਦ ਨੇ।
6100 ਦੀ ਨਗਦ ਰਾਸ਼ੀ ਦੇ ਨਾਲ ਹੋਣਾ ਮੈਚ ਜਿਹੜਾ ਅਗਲਾ ਖੇਡ ਗਰਾਊਂਡ ਦੇ ਵਿੱਚ ਹੋਣਾ ਹੈ। ਬਹੁਤ ਸੋਹਣਾ ਮੈਚ ਹੈ, ਬੜੇ ਚੋਟੀ ਦੇ ਪਲੇਅਰ ਪੁੱਜੇ ਆ।
ਤਸਵੀਰਾਂ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ ਲਈ ਤੇ ਜਿਹੜੇ ਕਬੱਡੀ ਖੇਡ ਨੂੰ, ਪੰਜਾਬ ਦੀ ਕਬੱਡੀ ਨੂੰ ਪਿਆਰ ਕਰਦੇ ਨੇ, ਉਹਨਾਂ ਵਾਸਤੇ ਇੱਕ ਵੱਡੇ ਮੁਕਾਬਲੇ ਜਿਹੜੇ ਕਬੱਡੀ ਦੇ
ਗਰਾਊਂਡ ਦੇ ਵਿੱਚ ਜਿੰਨਾ ਹੋ ਸਕੇ ਵੀਰ ਜੀ ਰਸ਼ ਘੱਟ ਰੱਖਿਓ ਯਾਰ।
ਉਧਰ ਸਾਡੀ ਜ਼ਿੰਦਗੀ ਦੇ ਮਾਣ ਕਹਿੰਦੇ ਜਿਨ੍ਹਾਂ ਨੇ ਆਪਣੀ ਕਲਮ ਤੋਂ
ਇਸ ਪਿੰਡ ਵਿੱਚ ਕਰਾਏ ਜਾ ਰਹੇ ਨੇ। ਤੇ ਟੀਮਾਂ ਜਿਹੜੀਆਂ ਆਸਟ੍ਰੇਲੀਆ ਕੈਨਬਰਾ ਦੀ ਟੀਮ ਅਤੇ ਪਿੰਡ ਰਮਦਾਸ ਦੀ ਟੀਮ ਵਿਚਾਲੇ ਜਿਹੜਾ ਮੈਚ ਹੋਣ ਜਾ ਰਿਹਾ।
ਸੱਚਾਈ ਲਿਖੀ ਹੈ, ਬਸੰਤ ਸਿੰਘ ਜੀ ਬਾਜਾਖਾਨਾ ਆ ਜਾਣਗੇ।
ਫਿਲਹਾਲ ਪਿੰਡ ਦੀਆਂ ਵੀ ਕਈ ਟੀਮਾਂ ਇਹਦੇ ਵਿੱਚ ਸ਼ਮੂਲੀਅਤ ਜਿਹੜੀਆਂ ਕਰ ਰਹੀਆਂ ਹਨ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਵੀ ਇੱਥੇ ਮੈਚ ਦਾ ਆਨੰਦ ਮਾਣਨ ਪਹੁੰਚੀਆਂ ਹਨ।
ਮੇਰੇ ਵਾਲੇ ਮੈਕ ਤੇ ਬਸੰਤ ਸਿੰਘ ਜੀ ਬਾਜਾਖਾਨਾ ਸਾਡੀ ਜ਼ਿੰਦਗੀ ਦੇ ਮਾਣ ਨੇ, ਮਾਲਵੇ ਦੇ ਬੜੇ ਪ੍ਰਸਿੱਧ ਕਮੈਂਟੇਟਰ ਨੇ ਬਸੰਤ ਸਿੰਘ ਜੀ ਬਾਜਾਖਾਨਾ ਮੇਰੇ ਵਾਲੇ ਮੈਕ ਤੇ ਆ ਜਾਣਗੇ, ਕਿਉਂਕਿ ਅਗਲੇ ਮੈਚ ਦੇ ਵਿੱਚ ਵਿਸ਼ਾਲ ਦੁਧਰਾਏ ਤੇ ਬਸੰਤ ਸਿੰਘ ਜੀ ਬਾਜਾਖਾਨਾ।
ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੀਆਂ, ਜਿੱਥੇ ਕਿ ਧੰਨ ਧੰਨ ਬਾਬਾ ਚੰਦ ਪੀਰ ਨਾਥ ਦਾ ਸਾਲਾਨਾ ਜੋੜ ਮੇਲੇ ਦੇ ਮੌਕੇ ਦੇ ਉੱਪਰ ਕਬੱਡੀ ਦੀਆਂ ਰੇਡਾਂ ਮਾਰਨ ਵਾਲੇ ਜਿਹੜੇ ਪਲੇਅਰ ਨੇ, ਉਹਨਾਂ ਨੂੰ ਜਿਹੜਾ ਕਿ ਸਨਮਾਨਿਤ ਵੀ ਕੀਤਾ ਜਾ ਰਿਹਾ ਤੇ ਹੌਸਲਾ ਅਫਜ਼ਾਈ ਵੀ ਕੀਤੀ
ਸੋ ਸਨਮਾਨ ਜੱਸੀ ਦਾ, ਨੀਲੇ ਦਾ ਤੇ ਅਜੇ ਦਾ।
ਨਾਲ ਮਨੀ
ਗੁਰਵੰਤ ਸਿੰਘ
ਜਾ ਰਹੀ ਹੈ।
ਕਲੱਚ ਦਾ
ਜੀ ਆਦੀ,
ਸੋ ਕਿਤੇ ਨਾ ਕਿਤੇ
ਸਨਮਾਨ ਹੋਣਾ ਹੈ। ਮਨੀ ਕਲੱਚ
ਗੋਪੀ ਆਦੀ,
ਲਗਾਤਾਰ ਤਸਵੀਰਾਂ ਤੁਹਾਡੇ
ਵੀ
ਇਹਨਾਂ ਵੱਲੋਂ।
ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ।
ਸੋਨੇ ਕਾਟਰ ਗਰੁੱਪ ਵੱਲੋਂ ਮਨੀ ਦਾ ਸਨਮਾਨ 11,000 ਨਾਲ ਹੋਵੇਗਾ। ਉਧਰਲੇ ਪਾਸੇ ਗੁਰਮੰਤ ਆਦੀ ਸਾਡਾ ਕੈਨੇਡਾ ਤੇ ਜਿੰਮੀ ਭਰਾ ਦੇ ਵੱਲੋਂ ਨੀਲੇ ਦਾ ਮਨੀ ਕਲੱਚ ਦਾ ਇਹਨਾਂ ਭਰਾਵਾਂ ਦਾ ਸਨਮਾਨ ਜਿਹੜਾ ਹੈ 6100 ਦੀ ਨਗਦ ਰਾਸ਼ੀ ਦੇ ਨਾਲ ਕੀਤਾ ਗਿਆ।
ਸੋ ਪਲੇਅਰ ਜਿਹੜੇ ਕਿ ਕਬੱਡੀ ਦੀ ਰੇਡਾਂ ਪਾ ਕੇ ਜਿੱਤ ਹਾਸਲ ਕਰ ਚੁੱਕੇ ਨੇ, 11,000 ਦਾ ਇਨਾਮ, ਨਗਦ ਇਨਾਮ ਵੀ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ।
ਆਪਾਂ ਧੰਨਵਾਦ ਕਰਦੇ ਹਾਂ ਆਪਣੇ ਭਰਾਵਾਂ ਦਾ, ਸਰਦਾਰ ਗੁਰਮੁਖ ਸਿੰਘ ਆਦੀ ਦੇ ਸੁਪੁੱਤਰਾਂ ਦੇ ਵੱਲੋਂ ਵੱਡਾ ਸਨਮਾਨ ਕੀਤਾ ਗਿਆ। ਆਹ ਮੈਚ ਸ਼ੁਰੂ ਕਰਵਾਈਏ ਆਪਾਂ ਭਰਾ ਬਣ ਕੇ, ਟਾਈਮ ਨਾ ਲਾਈਏ। ਉਧਰ
ਉਧਰ ਬਸੰਤ ਸਿੰਘ ਜੀ ਬਾਜਾਖਾਨਾ।
ਜਿੰਮੀ ਸਾਡਾ ਖੁਸ਼ੀਪੁਰ ਪਿੰਡ ਵਾਲਾ, ਉਸ ਭਰਾ ਦੇ ਵੱਲੋਂ ਕੁ ਸਨਮਾਨ ਜਿਹੜਾ ਸਾਡੇ ਗੁਰਵੰਤ ਭਰਾ ਦਾ 11,000 ਨਾਲ ਹੋਣਾ ਹੈ।
ਸੋ ਤਸਵੀਰਾਂ ਲਗਾਤਾਰ 7 seas tv Australia ਦੇ ਤੁਸੀਂ ਦੇਖ ਰਹੇ ਹੋ।
ਉਸ ਵੀਰ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ।
ਸੋ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ।
ਵੱਡੇ ਵੱਡੇ ਮੱਲ ਪੁੱਜ ਗਏ ਜਹਾਂਗੀਰ ਪਿੰਡ ਦੇ ਵਿੱਚ, ਕਹਿੰਦੇ
ਹਾਂਜੀ ਭਾਜੀ, ਆਪਣਾ ਨਾਮ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਰੌਣਕਾਂ ਵੱਡੀਆਂ ਨੇ।
7C ਦਾ ਟੀਵੀ ਦਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਅੱਜ ਜਹਾਂਗੀਰ ਦੇ ਕਬੱਡੀ ਕੱਪ ਨੂੰ ਲਾਈਵ ਕਰਨ ਦੇ ਲਈ ਪੁੱਜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਾਲਕ ਦੀ ਕਿਰਪਾ ਹੈ, ਧੰਨ ਧੰਨ ਬਾਬਾ ਚੰਦ ਪੀਰ ਨਾਥ ਜੀ ਦੀ ਵੱਡੀ ਕਿਰਪਾ ਹੈ। ਤੇ ਕੱਲ ਵੀ ਕਹਿੰਦੇ ਵੱਡੀਆਂ ਰੌਣਕਾਂ ਵੱਡੇ ਪੱਧਰ ਦੇ ਉੱਤੇ। ਨਵਾਂ ਪਿੰਡ ਬਹਾਦਰ ਪਿੰਡ, ਕੱਲ ਤੇ ਪਰਸੋਂ 2 ਦਿਨ ਦਾ ਵੱਡਾ ਖੇਡ ਮੇਲਾ ਨਵਾਂ ਪਿੰਡ ਬਹਾਦਰ ਦੇ ਵਿੱਚ ਮੇਰੇ ਮਿੱਤਰ ਹੋਣਾ ਤੇ
ਸੋ ਕਿਸ ਤਰ੍ਹਾਂ ਦੀਆਂ ਰੌਣਕਾਂ ਜਿਹੜੀਆਂ ਪਿੰਡ ਦੇ ਜਹਾਂਗੀਰ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ?
ਬਹੁਤ ਵਧੀਆ ਜੀ।
5 ਤਰੀਕ ਨੂੰ।
ਪਹਿਲਾਂ ਕਲਾਕਾਰ ਲੱਗੇ ਆ, ਹੁਣ ਕੁਸ਼ਤੀ ਹੋਈ ਆ, ਕੁਸ਼ਤੀ ਤੋਂ ਬਾਅਦ ਕਬੱਡੀ ਦੇ ਛੋਟੇ ਬੱਚਿਆਂ ਨੂੰ ਮੌਕਾ ਮਿਲ ਰਿਹਾ, ਫਿਰ ਜਿਹੜੇ ਥੋੜੇ ਜਿਹੇ ਜੂਨੀਅਰ ਉਹਨਾਂ ਨੂੰ ਮੌਕਾ ਮਿਲ ਰਿਹਾ। ਇਸ ਤੋਂ ਬਾਅਦ ਫਿਰ ਜਿਹੜੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆ ਉਹਨਾਂ ਦੇ ਮੈਚ ਹੋਣੇ ਆ।
ਸੋ ਕਿਹੜੀ ਕਿਹੜੀ ਵੱਡੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ?
ਤੇ ਮੈਂ ਵੱਡੀਆਂ ਟੀਮਾਂ ਗੁਰਦਾਸਪੁਰ ਲਾਇਨ ਤੇ ਸ਼ੇਰੇ ਪੰਜਾਬ ਕਬੱਡੀ ਕਲੱਬ ਕੈਨਬਰਾ, ਦੋ ਟੀਮਾਂ ਦਾ ਸ਼ੋਅ ਮੈਚ ਆ, ਜਿਹੜੀ ਇੱਕ ਹੈਰੀ ਢਿੱਲੋਂ ਭਾਜੀ ਉਹਨਾਂ ਨੇ ਬਣਾਈ ਆ, ਦੂਜੇ ਕੈਨੇਡਾ ਵਾਲੇ ਵੀਰ ਆ ਉਹਨਾਂ ਨੇ ਬਣਾਈ ਆ।
ਲਓ ਇਧਰਲੇ ਪਾਸੇ ਜਸਕਰਨ ਸਿੰਘ।
ਸੋ ਕਿਹੜੇ ਕਿਹੜੇ ਵਿਸ਼ੇਸ਼ ਸਨਮਾਨ ਜਿਹੜੇ ਨੇ ਇੱਥੇ ਕਬੱਡੀ ਦੀ ਜਿਹੜੀਆਂ ਖੇਡਾਂ ਕਰਾਈ ਜਾਂਦੀਆਂ, ਵਿਸ਼ੇਸ਼ ਸਨਮਾਨ ਕਿਹੜੇ ਕਿਹੜੇ ਦਿੱਤੇ ਜਾਂਦੇ?
ਮੇਰੇ ਸੱਟ ਪਿੱਟ ਨਾਲ ਲੱਗੇ ਗਰਾਊਂਡ ਆਪਾਂ ਖਾਲੀ ਕਰ ਦਈਏ।
ਵਿਸ਼ੇਸ਼ ਸਨਮਾਨ ਪ੍ਰਾਈਜ਼ ਬਹੁਤ ਵਧੀਆ ਲਿਖਿਆ ਜੀ, 6151 ਪ੍ਰਾਈਜ਼ ਆ ਤੇ ਬਾਕੀ ਪਲੇਅਰਾਂ ਨੂੰ ਨਗਦ ਰਾਸ਼ੀਆਂ ਵੀ ਦਿੱਤੀ ਜਾ ਰਹੀ ਹੈ।
ਬਸੰਤ ਸਿੰਘ ਜੀ ਬਾਜਾ ਖਾਨਾ ਸਾਹਿਬ ਮਾਈਕ ਦੇ ਉੱਤੇ ਆ ਜਾਣ। ਬਈ ਬਲ ਝਲਾੜੀ ਵਾਲਿਆ ਤੇਰੇ ਕੋਲੇ ਖੜੇ ਨੇ ਸਾਡੇ ਸਤਿਕਾਰਯੋਗ ਵੱਡੇ ਭਰਾ ਬਸੰਤ ਸਿੰਘ ਜੀ ਬਾਜਾ ਖਾਨਾ ਮਾਲਵੇ ਦੀ ਕਿਤੇ ਧਰਤੀ ਤੋਂ ਚੇਚੇ ਤੌਰ ਤੇ ਆਏ ਹੈ। ਇਧਰਲੇ ਪਾਸੇ ਸਾਹਮਣੇ ਜੋਬਨ ਕਬੱਡੀ ਪਾਏ।
ਸੋ ਅੱਜ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ, ਜਿੱਥੇ ਕਿ ਬਾਬਾ
ਆਓ ਸਾਹਮਣੇ ਜੋਬਨ ਨੇ ਕਬੱਡੀ ਪਾਈ ਹੈ, ਰਾਮਪੁਰ ਝੀਤੇ ਵਾਲਾ ਕਹਿੰਦੇ ਜੋਬਨ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ।
ਚੰਦ ਪੀਰ ਨਾਥ ਜੀ ਦਾ ਜਿਹੜਾ ਸਾਲਾਨਾ ਮੇਲਾ, ਜਿੱਥੇ ਕਬੱਡੀ ਦੀਆਂ ਰੌਣਕਾਂ ਲੱਗੀਆਂ, ਛਿੰਝ ਮੇਲੇ ਵੀ ਕਰਾਏ ਜਾ ਰਹੇ ਨੇ,
ਉਧਰਲੇ ਪਾਸੇ ਕਹਿੰਦੇ
ਜਿੰਨੇ ਜੱਫੀ ਮੰਨੇ ਮਨੀ ਕਲੱਚ ਲਾਵੇਗਾ ਮਾਣੇ ਭਰਾ ਲੋ 100 ਹੋਣੇ, ਅਮਰਤ ਅਮਰੀਕਾ ਲੋ
ਉਤਸ਼ਾਹ ਕਿੰਨਾ ਗਿਆ ਜਿਹੜੇ ਇੱਥੇ ਸੰਗਤ ਪਹੁੰਚੀ ਹੈ?
ਦੇਖੋ ਜੀ ਕਿੰਨਾ ਇਕੱਠ ਹੋਇਆ, ਉਤਸ਼ਾਹ ਪੂਰਾ, ਕਿਉਂਕਿ ਮਾਝੇ ਦੀ ਧਰਤੀ ਤੇ ਇੱਕ ਸ਼ੋਅ ਮੈਚ ਹੁੰਦਾ ਤੇ ਇੱਕੋ ਮੈਚ ਦੇ ਉੱਤੇ ਦਰਸ਼ਕ ਇੱਕਦਮ ਆ ਜਾਂਦੇ ਆ।
500 ਦੇ ਵੱਡੇ ਮਾਣ ਹੋਣੇ। ਵੱਡਾ ਧੰਨਵਾਦ ਕਰਦੇ ਆਪਾਂ। ਇਧਰਲੇ ਪਾਸੇ ਕੌਡੀ ਕਿੰਨੇ ਪਾਉਣੀ ਹੈ? ਆ ਵੀ ਨਾਇਮਾਨਾ ਸਾਹਮਣੇ ਕੌਡੀ ਪਾਉਣ ਦੇ ਵਾਸਤੇ ਜਹਾਂਗੀਰ ਪਿੰਡ ਦੇ ਵਿੱਚ ਨਾਇਮਣ ਤਿਆਰ ਬਰ ਤਿਆਰ ਖੜਾ ਹੈ।
ਪਹਿਲਾਂ ਕਲਾਕਾਰ ਵੀਰ ਲੱਗੇ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਰੰਗਾਰੰਗ ਪ੍ਰੋਗਰਾਮ ਕੀਤਾ।
ਇਧਰਲੇ ਪਾਸੇ ਰਜਿੰਦਰ ਖੜਾ ਮੁੰਡਾ ਪੰਡੋਰੀ ਵੜੈਚ ਪਿੰਡ ਵਾਲਾ।
ਹੁਣ ਕਬੱਡੀ ਦਾ ਗੁਲਾਬ ਖਿੜ ਗਿਆ ਤੇ ਹੁਣ ਕਬੱਡੀ ਦੇ ਮੈਚ ਚੱਲ ਰਹੇ ਆ ਜੀ।
ਇਹ ਕਹਿੰਦੇ ਭੱਲੂ ਪਹਿਲਵਾਨ ਹੋਣਾ ਸੱਦੇ ਲਾਤੇ ਹੈ ਕਿ 29 ਅਕਤੂਬਰ ਨੂੰ ਵੱਡਾ ਮੇਲਾ ਹੈ, 911 ਟਰੈਕਟਰ ਦਿੱਤੇ ਜਾਣੇ ਹੈ ਪੰਡੋਰੀ ਵੜੈਚ ਦੀ ਧਰਤੀ ਦੇ ਉੱਤੇ।
ਸੋ ਉਤਸ਼ਾਹ ਵੇਖਦਿਆਂ ਹੀ ਬਣ ਰਿਹਾ, ਜਿਹੜੇ ਕਿ ਭਲਵਾਨ ਨੇ, ਵੱਡੇ ਵੱਡੇ ਭਲਵਾਨ ਜਿਹੜੇ ਕਿ ਇੱਥੇ ਪਲੇਅਰ ਨੇ ਕਬੱਡੀ ਦੇ, ਜਿਹੜੇ ਕਿ ਰੇਡਾਂ ਪਾ ਰਹੇ ਨੇ ਤੇ ਲੋਕ ਜਿਹੜੇ ਨੇ ਉਹਨਾਂ ਦੇ ਉਤਸ਼ਾਹ ਦੇ ਵਿੱਚ
ਨਾਲ ਮਰੜੀ ਪਿੰਡ ਦਾ ਬੰਟੀ ਖੜਾ ਮੇਰੇ ਮਿੱਤਰੋ ਤੇ ਮਣੀ ਕਲੱਚ ਹੈ। ਜੋਰੇ ਦਾ ਪਿੰਡ ਕਹਿੰਦੇ ਸੇਖਵਾਂ ਹੈ, ਜਿੱਥੋਂ ਦੀਆਂ ਰੌਣਕਾਂ ਵੱਡੀਆਂ ਹੁੰਦੀਆਂ।
ਉਤਸ਼ਾਹ ਵੇਖਦਿਆਂ ਹੀ ਬਣ ਰਿਹਾ ਪਲੇਅਰਾਂ ਦਾ।
ਆਓ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ ਖੇਡ ਮੈਦਾਨ ਦੇ ਵਿੱਚ, ਸ਼ੋਭਨ
ਸੋ ਸਾਡੇ ਨਾਲ ਮੌਜੂਦ ਨੇ ਜਿਹੜੇ
ਉਧਰ
ਕਬੱਡੀ ਪਾਉਣ ਵਾਸਤੇ ਵਾਧਾ ਹੋਇਆ।
ਕਿ ਐਂਕਰਿੰਗ ਕਰ ਰਹੇ ਨੇ ਭਾਈ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ ਜਹਾਂਗੀਰ ਪਿੰਡ ਦੇ ਵਿੱਚ?
ਰਣਜੀਤ ਸਪੇਨ ਲਵਲੀ ਕੈਨੇਡਾ ਵੱਲੋਂ ਮਣੀ ਕਲੱਚ ਦਾ ਸਨਮਾਨ ਹੋਣਾ 1000 ਨਾਲ ਜੇ ਮਣੀ ਕਲੱਚ ਜੱਫਾ ਲਾਉਂਦਾ ਹੈ।
ਜਹਾਂਗੀਰ ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਆ। ਅੱਜ ਦਾ ਜਿਹੜਾ ਇਹ ਖੇਡ ਮੇਲਾ ਧੰਨ ਧੰਨ ਬਾਬਾ ਚੰਦ ਪੀਰ ਜੀ ਨਾਥ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇਹ ਖੇਡ ਮੇਲਾ ਹੁੰਦਾ ਤੇ ਹਰ ਸਾਲ ਹੀ ਇਦਾਂ ਹੀ ਜਿਹੜਾ ਇਕੱਠ ਆ ਉਹ ਦੁਨੀਆ ਦੇ ਇੱਥੇ ਵੇਖਣ ਨੂੰ ਮਿਲਦਾ ਤੇ ਬਹੁਤ ਵਧੀਆ,
ਮਣੀ ਕਲੱਚ ਜਿੰਨੇ ਜੱਫੇ ਲਾਉਂਦਾ ਉਹਨੇ ਪਾਸੋਂ ਪਰਲੇ ਪਾਸੇ ਆ ਜਾਓ ਸਾਡੇ। ਹਾਂ, ਦਾਰਾ ਜੱਥੋਵਾਲ ਵੱਡਾ ਵੀਰ ਆਇਆ। ਉਹ ਗੁਰੂ ਕਰ ਤੇ ਲੈਣ ਤੋਂ ਕੁਝ
ਆਓ ਵੱਡੇ ਮਾਨ ਸਨਮਾਨ ਕੀਤੇ ਜਾ ਰਿਹਾ ਜਸਕਰਨ ਕਬੱਡੀ ਪਾਉਣ ਵਾਸਤੇ।
ਬਹੁਤ ਵਧੀਆ ਕੁਸ਼ਤੀਆਂ ਹੋਈਆਂ ਤੇ ਹੁਣ ਬਹੁਤ ਵਧੀਆ ਜਿਹੜੇ ਆ ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਕਿ ਮੈਚ ਹੋ ਰਿਹਾ।
ਆਓ ਵਧਿਆ ਹੋਇਆ ਮੇਰੇ ਵੀਰੋ ਜੈਬਲ ਦੀ ਧਰਤੀ ਦਾ।
ਇਸ ਮੈਚ ਤੋਂ ਬਾਅਦ ਇੱਕ ਬਹੁਤ ਤਗੜਾ ਮੈਚ ਹੋਣਾ, ਉਹਦੇ ਵਿੱਚ ਦੁਨੀਆ ਦੇ ਬਹੁਤ ਵਧੀਆ ਸੁਪਰਸਟਾਰ ਪਲੇਅਰ ਆਉਣੇ ਆ।
ਚਾਰ ਜਾਫੀ ਤਿਆਰ ਬਰ ਤਿਆਰ ਦੇ। ਲਓ ਚਾਰਾਂ ਵਿੱਚੋਂ ਦੇਖਾਂਗੇ ਹੁਣ ਕੌਣ ਜੱਫਾ ਲਾ ਕੇ ਆਓ ਬੱਲੇ ਬੱਲੇ ਕਰਾਉਂਦਾ ਮੇਰੇ ਵੀਰੋ। ਉਧਰਲੇ ਪਾਸੇ 13 ਤੇ 14 ਸਤੰਬਰ ਨੂੰ ਬਾਬਾ ਸ਼੍ਰੀ ਚੰਦ ਜੀ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਾਂਗਲੇ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਹੋਣਾ ਹੈ ਤੇ ਸਾਡੇ ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ
ਜਿਹੜੇ ਪਲੇਅਰ ਕੋਈ ਕੈਨੇਡਾ ਖੇਡਿਆ, ਕੋਈ ਅਮਰੀਕਾ ਖੇਡਿਆ, ਕੋਈ ਇੰਗਲੈਂਡ ਖੇਡਿਆ, ਉਹ ਪਲੇਅਰ ਜਿਹੜੇ ਅਗਲੇ ਮੈਚ ਦੇ ਲਈ ਉਹ ਖੇਡ ਗਰਾਊਂਡ ਦੇ ਵਿੱਚ ਆ ਰਹੇ ਆ। ਉਮੀਦ ਕਰਦੇ ਆ ਕਿ ਬਹੁਤ ਵਧੀਆ ਮੈਚ ਹੋਊਗਾ।
ਆਰਗੇਨਾਈਜ਼ਰਾਂ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਬੰਦੇ ਇਹ ਜਿਹੜਾ ਸਹਿਯੋਗ
ਜਾਂਗਲੇ ਵਾਲੇ ਪਿਆਰ ਭਰੇ ਸੱਦੇ ਦੇ ਰਹੇ ਨੇ।
ਸੱਦੇ ਦੇ ਰਹੇ।
ਕੀਤਾ ਜਾ ਰਿਹਾ ਇਸ ਟੂਰਨਾਮੈਂਟ ਨੂੰ ਕਰਾਉਣ?
ਬਹੁਤ ਧੰਨਵਾਦ ਕਰਦੇ 13-14 ਨੂੰ ਬੱਬੇ ਸ਼੍ਰੀ ਚੰਦ ਦੀ ਜਨਮ ਦਿਹਾੜੇ ਨੂੰ ਸਮਰਪਿਤ ਵੱਡਾ ਖੇਡ ਮੇਲਾ ਜਾਂਗਲੇ ਪਿੰਡ ਚ ਹੋਣਾ।
ਸੰਜੋਗੀ ਸਾਰਾ ਪਿੰਡ ਹੀ ਆ, ਬਾਕੀ ਹੈਰੀ ਵੀਰ ਨੇ, ਹੈਰੀ ਉਹ ਆਸਟ੍ਰੇਲੀਆ ਤੋਂ ਆਏ ਆ, ਗੁਰਵੰਤ ਵੀਰ ਆ ਉਹ ਕੈਨੇਡਾ ਤੋਂ, ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਮਿਲ ਕੇ ਬਹੁਤ ਤਗੜਾ ਖੇਡ ਮੇਲਾ ਕਰਾ ਰਹੇ ਆ।
ਮਹਾਂਪੁਰਸ਼ ਉਦਾਰ ਸਿੰਘ ਤਿਲਕਦਾਸ ਜੀ ਸੱਦੇ ਦੇ ਰਹੇ। ਲਓ ਸਾਹਮਣੇ ਆਓ ਟੱਕਰ ਵੇਖੋ, ਆਓ ਤੇਰੇ ਸਦਕੇ ਮੁੰਡਿਆ, ਪਰ ਆਓ ਬਾਈ ਪਾਸ ਕਰ ਦਿੱਤਾ ਡਾਇਮੰਡ ਦੇ।
ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਇਹਨਾਂ ਖੇਡਾਂ ਨੂੰ ਪਿਆਰ ਕਰਦੇ ਆ ਤੇ ਅੱਜ ਆਪਣੇ ਪਿੰਡ ਐਡਾ ਵਧੀਆ ਖੇਡ ਮੇਲਾ ਕਰਾ ਰਹੇ ਆ।
ਨੰਬਰ ਦੱਸਾਂਗੇ ਕਿਹਦੇ ਖਾਤੇ ਆ, ਦੱਸੋ ਰੈਫਰੀ ਸਾਹਿਬ। ਰੇਡਰ ਦੇ ਖਾਤੇ ਦੇ ਵਿੱਚ ਹੈ।
ਸੋ ਵੱਡਾ ਕਬੱਡੀ ਮੇਲਾ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੇ ਵਿੱਚ, ਜਿੱਥੇ ਕਿ ਵੱਡੀਆਂ ਟੀਮਾਂ ਆਸਟ੍ਰੇਲੀਆ, ਕੈਨਬਰਾ ਤੇ ਪਿੰਡ ਰਮਦਾਸ ਦੀ ਟੀਮਾਂ ਦੇ ਵਿੱਚ ਕਬੱਡੀ ਦੇ ਮੈਚ ਹੋ ਰਹੇ ਨੇ।
ਇਧਰਲੇ ਪਾਸੇ ਕੱਦ ਕਾਠ ਵੇਖੋ ਮੁੰਡੇ ਦਾ, ਆਹ ਗੁੰਦਵਾ ਸਰੀਰ ਹੈ, ਆਰਤੀਆਂ ਦੇ ਸਰਾਣੇ ਵਰਗਾ ਹੈ। ਉਧਰ ਦਾਰਾ ਭਰਾ ਵੇਖਦਾ ਹੈ ਕਿ ਮੇਲਾ ਸਿਰੇ ਦਾ ਹੋ ਗਿਆ।
ਸੋ ਸਮੂਹ ਜਿਹੜੇ ਵਿਸ਼ੇਸ਼ ਮਹਿਮਾਨ ਸਟੇਜ ਦੇ ਉੱਪਰ ਬੈਠੇ ਹੋਏ ਨੇ, ਜਿਨ੍ਹਾਂ ਵੱਲੋਂ ਇਹ ਜਿਹੜਾ ਮੈਚ ਹੈ ਅੱਜ ਜਹਾਂਗੀਰ ਅੰਮ੍ਰਿਤਸਰ ਦੀ ਧਰਤੀ ਤੋਂ ਉੱਤੇ ਪਿੰਡ ਜਹਾਂਗੀਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਕਰਾਇਆ ਜਾ ਰਿਹਾ।
ਗੁਰਮੰਤ ਆਦੀ ਹੋਣਾ ਦਾ, ਗੋਪੀ ਆਦੀ ਹੋਣਾ ਦਾ, ਸਾਡੇ ਭਰਾਵਾਂ ਦਾ, ਨਾਲ ਸੁੱਖ ਭਰਾ ਹੋਣੇ ਸਾਡੇ, ਨਾਲ ਸਾਡੇ ਜਗਤਾਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਅਮਰੀਕ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਪਿੰਡ ਦਾ ਮੇਲਾ ਸਿਰੇ ਦਾ ਹੋ ਗਿਆ। ਆਹ ਦੇਖੋ ਸਾਹਮਣੇ ਮਿੱਤਰੋ, ਆ ਮਰੜੀ ਪਿੰਡ ਦਾ ਬੰਟੀ ਹੈ ਸੋਹਣੀ ਟੱਕਰ ਦੇ ਕੇ ਜੱਫਾ ਲਾ ਗਏ।
ਸੋ ਗੱਲਬਾਤ ਉਹਨਾਂ ਪ੍ਰਬੰਧਕਾਂ ਦੇ ਨਾਲ ਵੀ ਕਰਾਂਗੇ ਵੀ ਆਖਰ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਅੱਜ ਪਿੰਡ ਦੇ ਵਿੱਚ ਬਣਿਆ ਹੋਇਆ, ਕਿਉਂਕਿ ਪੰਜਾਬ ਦੀ ਖੇਡ ਕਬੱਡੀ
ਉਧਰਲੇ ਪਾਸੇ ਕੌਡੀ ਪਾਉਣ ਦੇ ਵਾਸਤੇ ਨਾਮਣ ਤਿਆਰ ਹੈ। ਬਸੰਤ ਬਾਜਾ ਖਾਨੇ ਜੀ ਮਾਈਕ ਦੇ ਉੱਤੇ ਆਜੋ, ਬੇਨਤੀ ਕਰਦੇ ਆ ਵੱਡੇ ਭਰਾ ਜੀ ਨੂੰ।
ਲਓ ਮੱਛੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ ਖੇਡ ਮੈਦਾਨ ਵਿੱਚ।
ਜਿਹਨੂੰ ਕਿ ਹਰ ਕਬੱਡੀ ਪ੍ਰੇਮੀ ਜਿਹੜਾ ਕਿ ਬੜੇ ਉਤਸ਼ਾਹ ਦੇ ਨਾਲ ਦੇਖਦਾ।
ਤਾਰਾਗੜ੍ਹ ਤਲੌਣਾ ਦੀ ਧਰਤੀ ਦਾ ਲਓ ਮੱਛੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ।
ਸੋ ਗੱਲਬਾਤ ਕਰਾਂਗੇ ਆਰਗੇਨਾਈਜ਼ਰਾਂ ਦੇ ਨਾਲ, ਪ੍ਰਬੰਧਕਾਂ ਦੇ ਨਾਲ।
ਚਾਰ ਜਾਫੀ ਦੂਸਰੇ ਪਾਸੇ ਆ ਜਾਫੀ ਨੇ ਕਹਿੰਦੇ ਆਹ ਬੜੀ ਸੋਹਣੀ ਟਰਾਈ ਕੀਤੀ, ਪਰ ਨੰਬਰ ਸਾਹਮਣੇ ਦੇਖਾਂਗੇ ਜਾਫੀਆਂ ਦਾ ਜਾਂ
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜਾਓ।
ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਹਾਂਗੀਰ।
ਰੇਡਰ ਦਾ। ਆਹ ਗੱਲ ਸਮੇਂ ਦੀ ਹੋਣੀ ਮੇਰੇ ਵੀਰੋ, ਲੱਗਿਆ ਪਿਆ ਜ਼ੋਰ ਤੇ ਸਾਹਮਣੇ ਨੰਬਰ ਇਸ ਵੇਲੇ ਜਾਫੀਆਂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਇਹ ਬਾਬੇ ਚੰਦਵੀਰ ਨਾਥ ਦਾ ਮੇਲਾ ਬਹੁਤ ਹੀ ਧੂਮ-ਧਾਮ ਨਾਲ ਹਰ ਸਾਲ ਮਨਾਇਆ ਜਾਂਦਾ ਵਾ, ਬਹੁਤ ਹੀ ਵਧੀਆ ਵਾ। ਕਬੱਡੀ ਕੱਪ ਕਰਵਾਏ ਜਾਂਦੇ, ਬਹੁਤ ਹੀ ਵਧੀਆ।
ਉਧਰਲੇ ਪਾਸੇ 13 ਸਤੰਬਰ ਨੂੰ ਮੇਰੇ ਮਿੱਤਰੋ ਨਾਨਕ ਚੱਕ ਦੀ ਧਰਤੀ, ਜਿੱਥੇ ਕਹਿੰਦੇ ਬਾਬਾ
ਧੂਮ ਧਾਮ ਮਨਾਇਆ ਜਾਂਦਾ ਵਾ ਤੇ ਸ਼ਹੀਦਾਂ ਦਾ ਮੇਲਾ ਮਨਾਇਆ ਜਾਂਦਾ ਵਾ, ਬਹੁਤ ਵਧੀਆ।
ਸੋ ਕਿੰਨੀ ਕੁ ਲੋੜ ਹੈ ਪੰਜਾਬੀਆਂ ਨੂੰ ਖੇਡਾਂ ਦੇ ਨਾਲ ਜੋੜਨ ਦੀ?
ਸ਼੍ਰੀ ਚੰਦ ਜੀ ਉਹਨਾਂ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਬਹੁਤ ਵੱਡਾ ਕਬੱਡੀ ਕੱਪ ਹੋਣਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਚੇਅਰਮੈਨ ਪੰਸਾ ਪੰਜਾਬ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਗੁਰਵਿੰਦਰ ਸਿੰਘ ਜੀ ਪੰਨੂ
ਪੰਜਾਬੀਆਂ ਨੂੰ ਬਹੁਤ ਲੋੜ ਹੈ ਜੀ, ਨਸ਼ੇ ਦਾ ਬਹੁਤ ਰੁਝਾਨ ਵੱਧ ਚੁੱਕਿਆ ਵਾ, ਵੱਧ ਤੋਂ ਵੱਧ ਨਸ਼ੇ ਆਪਾਂ ਬੱਚਿਆਂ ਨੂੰ ਕਬੱਡੀ ਨਾਲ ਜੋੜਨਾ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ ਜੀ।
ਸੋ ਲਗਾਤਾਰ ਗੱਲਬਾਤ ਨਿਰੰਤਰ।
ਕਾਦੀਆਂ, ਹਲਕਾ ਯੂਥ ਪ੍ਰਧਾਨ ਫਤਿਹਗੜ੍ਹ ਚੂੜੀਆਂ, ਆਮ ਆਦਮੀ
ਹਾਂਜੀ ਭਾਜੀ, ਆਪਣਾ ਨਾਮ ਦੱਸ।
ਮੇਰਾ ਨਾਮ ਜੀ ਗੁਰਜੋਬਨ ਸਿੰਘ ਭੱਟੀ, ਪਿੰਡ ਜਹਾਂਗੀਰ ਤੋਂ ਜੀ।
ਪਾਰਟੀ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੋਣੇ ਨੇ। ਬਹੁਤ ਵੱਡਾ ਧੰਨਵਾਦ ਕਰਦੇ ਆ।
ਸੋ ਅੱਜ ਪਿੰਡ ਜਹਾਂਗੀਰ ਦੇ ਵਿੱਚ ਵੱਡੇ ਮੁਕਾਬਲੇ ਕਬੱਡੀ ਦੇ ਕਰਾਏ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਜ਼ੋਰਦਾਰ ਧੰਨਵਾਦ ਆਪਾਂ ਜਸਵੀਰ ਸਿੰਘ ਜੀ ਭੱਟੀ ਸਾਹਿਬ ਨੇ ਵੱਡੇ ਮਾਣ ਸਤਿਕਾਰ ਪਹੁੰਚੇ ਕੀਤੇ, ਆਪਾਂ ਧੰਨਵਾਦ ਕਰਦੇ ਹਾਂ।
ਇਹ ਜੀ ਧੰਨ ਧੰਨ ਬਾਬਾ ਚੰਦਪੀਰ ਨਾਥ ਜੀ ਦੀ ਯਾਦ ਨੂੰ ਸਮਰਪਿਤ ਹਰ ਸਾਲ 18 ਭਾਦੋ ਨੂੰ ਮੇਲਾ ਕਰਾਇਆ ਜਾਂਦਾ ਹੈ ਤੇ ਇਦਾਂ ਹੀ ਛਿੰਝ ਲੱਗਦੀ ਹੈ ਤੇ ਕਬੱਡੀ ਦੇ ਮੁਕਾਬਲੇ ਕਰਾਏ ਜਾਂਦੇ ਨੇ ਤੇ ਇਹ ਮੈਸੇਜ ਦਿੱਤਾ ਜਾਂਦਾ ਹੈ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਤੇ ਮੁੜ ਗਰਾਊਂਡਾਂ ਨੂੰ ਮੁੜਿਆ ਜਾਵੇ।
ਸੁੱਖ ਵੱਡਾ ਵੀਰ ਸਾਡਾ ਆਹ ਇਧਰਲੇ ਪਾਸੇ ਕਬੱਡੀ ਮਿੱਤਰੋ, ਆਹ ਕਲਚਾ ਗੇਰ ਗੁਰੂ ਪਾ ਐ ਗੱਲ ਨਹੀਂ ਮੰਨਣੀ, ਕਦੇ ਕਲਾਚ ਨਾਲ ਥੋੜਾ ਸਰਨਾ ਹੈ, ਗੇਰ ਗੁਰੂ ਪਾਉਣਾ ਪੈਣਾ ਨਾ ਨਾ ਤੇਰੀ ਸਪੋਰਟ ਬੜੇ ਤਕੜੇ ਬੰਦੇ ਕਰਦੇ ਐ, ਦਾਰੇ ਵਰਗੇ ਕਿਤੇ ਗੱਲਾਂ ਲਵਲੀ ਕੈਨੇਡਾ ਵਰਗੇ ਭਰਾ ਸਾਡੇ ਦੇ ਨਾਲ ਬਹੁਤ ਤਾਂ ਜਿਵੇਂ ਖੁਸ਼ੀਪੁਰੀ ਆ ਵੀਰ, ਧੰਨਵਾਦ ਕਰਦੇ ਆਂ।
ਸੋ ਕਿਹੜੀ ਕਿਹੜੀ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਵੇਖਣ ਨੂੰ ਮਿਲ ਰਿਹਾ?
ਲਓ ਪੱਤਾ ਸਾਹਮਣੇ ਗਿਆ ਬੜੀ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੈ ਮਿੱਤਰੋ।
ਇਹ ਆਪਣਾ ਜਿਹੜੀ ਇੱਕ ਤੇ ਹੁਣ ਆਪਣੀ ਜਹਾਂਗੀਰ ਦੀ ਟੀਮ ਦਾ ਤੇ ਇੱਕ ਓਪੋਨੈਂਟ ਟੀਮ ਦਾ ਮੈਚ ਹੋ ਰਿਹਾ ਏ।
ਇੱਕ ਪਾਸੇ ਮੈਂ ਵੇਖਦਾ ਮੁੰਡਾ ਵਿਸ਼ੋਏ ਵਾਲਾ, ਆਹ ਟੱਕਰ ਸਾਹਮਣੇ ਹੋਈ ਹੈ, ਛੱਡ ਦਿਓ ਪਾਸੇ ਭੁੱਲਿਆ ਵੱਡਿਆ ਵੀਰਾ, ਰਾਹ ਜਾ ਦੇ ਕੇ ਰੱਖ ਮੁੰਡਿਆਂ ਨੂੰ।
ਇਸ ਤੋਂ ਬਾਅਦ ਕਬੱਡੀ ਦਾ ਇੱਕ ਸ਼ੋਅ ਮੈਚ ਹੋਏਗਾ, ਜਿਸ ਦੇ ਵਿੱਚ ਬੜੇ ਬੜੇ ਤਕੜੇ ਪਲੇਅਰ ਜਿਵੇਂ ਮੱਖਣ ਮੱਖੀ ਤੇ ਹੋਰ ਵੀ ਬੜੇ ਨਾਮਵਰ ਪਲੇਅਰ ਇਹਦੇ ਵਿੱਚ ਸ਼ਾਮਲ ਹੋਣਗੇ ਜੀ।
ਮੁੰਡੇ ਭੱਜ ਭੱਜ ਕੇ ਆਉਂਦੇ ਐ, ਆ ਭੱਜ ਭੱਜ ਕੇ ਜਾਂਦੇ ਆ। ਇਧਰਲੇ ਪਾਸੇ ਕਬੱਡੀ ਹੈ ਤੇ ਬੋਲ ਵੱਡੇ ਭਰਾ ਸਾਡੇ ਦੇ ਹੋਣਗੇ।
ਸੋ ਕਿੰਨੀ ਕੁ ਤਿਆਰੀ ਜਿਹੜੀ ਆ ਪਲੇਅਰਾਂ ਦੇ ਕੋਲ ਵਿੱਚ ਵੇਖਣ ਲਈ ਮਿਲ ਰਹੀ ਹੈ?
ਸੌਰੀ?
ਕਿੰਨੀ ਕੁ ਤਿਆਰੀ ਵੇਖਣ ਨੂੰ ਮਿਲੀ ਹੈ ਜੀ ਖਿਡਾਰੀਆਂ ਦੇ ਵਿੱਚ?
ਸਾਡੀ ਪ੍ਰਭਾਤ ਗੁਰਬਾਣੀ ਦੇ ਨਾਲ ਚੜ੍ਹਦੀ, ਸਾਡੀ ਸ਼ਾਮ ਗੁਰਬਾਣੀ ਦੇ ਨਾਲ ਪੈਂਦੀ।
ਹਾਂ, ਪੂਰੀ ਤਿਆਰੀ ਹੈ ਜੀ, ਬਹੁਤ ਵਧੀਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਐਰਕਾ ਵੀ ਮਨਾਇਆ ਜਾ ਰਿਹਾ, ਸਾਰੇ ਨਗਰ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਪੰਚਾਇਤ ਦੀ ਸਹਿਯੋਗ ਨਾਲ ਮਨਾਇਆ ਜਾ ਰਿਹਾ ਜੀ।
ਸਾਹਿਬਜ਼ਾਦੇ ਰਹਿੰਦੇ ਪਲ ਪਲ ਯਾਦ ਸਾਨੂੰ ਦੇਣ, ਗੁਰੂਆਂ ਦੀ ਸਦਾ ਯਾਦ ਰਹਿੰਦੀ।
ਸੋ ਟੋਟਲ ਕਿੰਨੀਆਂ ਟੀਮਾਂ ਪਹੁੰਚੀਆਂ ਨੇ, ਜੇਤੂਆਂ ਵਾਸਤੇ ਕਿਹੜੇ ਕਿਹੜੇ ਨਾਮ ਰੱਖੇ ਗਏ ਨੇ?
ਕਿੰਜ ਬੰਦ ਬੰਦ ਕਟਵਾਏ, ਕਿੰਜ ਖੋਪਰ ਲੁਹਾਏ, ਰੂਹ ਉਹਨਾਂ ਸ਼ਹੀਦਾਂ ਨੂੰ ਸਦਾ ਸਲਾਮ ਕਹਿੰਦੀ।
ਟੋਟਲ ਵੱਡੀਆਂ ਟੀਮਾਂ ਤੇ ਦੋ ਪਹੁੰਚੀਆਂ ਨੇ ਤੇ ਜੇਤੂ ਨੂੰ 55,000 ਰੁਪਇਆ ਇਨਾਮ ਤੇ ਉਪ ਜੇਤੂ ਨੂੰ 45,000 ਰੁਪਇਆ ਇਨਾਮ ਦਿੱਤਾ ਜਾਵੇਗਾ ਤੇ ਹੋਰ ਵੀ ਨਿੱਜੀ ਤੌਰ ਤੇ ਵੀ ਉਹਨਾਂ ਨੇ ਸਨਮਾਨਿਤ ਕੀਤੇ ਜਾਣੇ ਨੇ ਜੀ।
ਇਤਿਹਾਸ ਫੋਲ ਕੇ ਬਣਾਈਏ ਪਤਾ ਲੱਗਦਾ, ਕਿੰਜ ਸਿੱਖੀ ਖੰਡੇ ਦੀ ਧਾਰ ਤੋਂ ਜਨਮ ਲੈਂਦੀ ਤੇ ਕਿੰਜ ਸਿੱਖੀ ਖੰਡੇ ਦੀ ਧਾਰ ਤੋਂ ਜਨਮ ਲੈਂਦੀ।
ਸੋ ਲਗਾਤਾਰ ਗੱਲਬਾਤ ਉਹਨਾਂ ਪਿੰਡ ਵਾਸੀਆਂ ਦੇ ਨਾਲ, ਆਰਗੇਨਾਈਜ਼ਰਾਂ ਦੇ ਨਾਲ ਵੀ ਆਖਰ ਪਿੰਡ ਦੇ ਵਿੱਚ ਇੱਕ ਵੱਖਰਾ ਮਾਹੌਲ ਅੱਜ ਕਬੱਡੀ ਪ੍ਰੇਮੀਆਂ ਲਈ, ਕਬੱਡੀ ਪਲੇਅਰਾਂ ਵਾਸਤੇ ਜਿਹੜਾ ਕਿ ਇਹ ਮੇਲਾ ਰੱਖਿਆ ਗਿਆ, ਇੱਕ ਵੱਡਾ ਮੁਕਾਬਲਾ ਕਬੱਡੀ ਪਲੇਅਰਾਂ ਲਈ ਰੱਖਿਆ ਗਿਆ।
ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ ਤੇ ਖਾਲਸੇ ਦਾ ਜਨਮ ਖੰਡੇ ਦੀ ਧਾਰ ਤੋਂ ਹੋਇਆ ਹੈ ਤੇ ਖਾਲਸੇ ਨੂੰ ਗੁਰ ਫਤਿਹ ਬਖਸ਼ੀ ਹੈ। ਸਾਰੀ ਸੰਗਤ ਨੇ ਗੱਜ ਕੇ ਬੋਲਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਆਪਣਾ ਨਾਮ ਦੱਸ। ਸੋ ਗੱਲਬਾਤ ਨਿਰੰਤਰ ਜਾਰੀ ਆ।
ਸੋਹਣੇ ਰੰਗਲੇ ਪੰਜਾਬ ਦੀ ਸਿਫਤ ਸਲਾਮਾਂ, ਜਿੱਥੇ ਰੱਬ ਵਰਗੀਆਂ
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ।
ਭਿੰਦਰ ਸਿੰਘ।
ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ ਜੀ ਦਾ ਸ਼ਰਬਤ ਵਰਗਾ ਪਾਣੀ।
ਭੁਪਿੰਦਰ ਜੀ, ਅੱਜ ਵੱਡਾ ਕਬੱਡੀ ਮੇਲਾ ਪਿੰਡ ਜਹਾਂਗੀਰ ਵਿੱਚ ਹੋ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਰੰਗਲਾ ਪੰਜਾਬ ਹੈ, ਰੰਗਲੇ ਪੰਜਾਬ ਦੀ ਬੁੱਕਲ ਦਾ ਨਿੱਘ ਮਾਣਦਾ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਦੇ ਚਰਨ ਮੁਬਾਰਕ ਧਰਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਮੁਬਾਰਕ ਧਰਤੀ ਹੈ।
ਬਹੁਤ ਹੀ ਵਧੀਆ, ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਬਹੁਤ ਸੰਗਤਾਂ ਨੇ ਧੂਮਧਾਮ ਨਾਲ ਮਨਾਇਆ, ਜੋ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਤੇ ਬਹੁਤ ਹੀ ਇੱਕ ਸਤਿਕਾਰਯੋਗ ਮੇਲਾ ਸਾਡਾ। ਸਤਿ ਸ਼੍ਰੀ ਅਕਾਲ।
ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਦਾ ਨਿੱਘ ਮਾਣਦਾ ਇਹ ਪਿੰਡ ਜਹਾਂਗੀਰ, ਜਿੱਥੇ ਧੰਨ ਧੰਨ ਬਾਬਾ ਚੰਦ ਪੀਰ ਨਾਥ ਜੀਆਂ ਦੀ ਯਾਦ ਦੇ ਵਿੱਚ ਆਏ ਸਾਲ ਕਬੱਡੀ ਤੇ ਛਿੰਝ ਮੇਲਾ ਤੇ ਵੱਡੇ ਵੱਡੇ ਕਲਾਕਾਰ ਇਸ ਧਰਤੀ ਦੇ ਉੱਪਰ ਆ ਕੇ ਆਪਣੇ ਫਨ ਦਾ ਮੁਜ਼ਾਹਰਾ ਕਰਦੇ ਹੈ। ਮੇਰੇ ਪੰਜਾਬੀ ਵੀਰੋ, ਇਹ ਨਗਰ ਭਾਗਾਂ ਵਾਲਾ ਹੈ, ਜਿੱਥੇ ਕਬੱਡੀ ਹੁੰਦੀ ਹੈ, ਜਿੱਥੇ ਛਿੰਝ ਹੁੰਦੀ ਹੈ, ਜਿੱਥੇ ਕਲਾਕਾਰ ਲੱਗਦੇ ਹੈ।
ਹਾਂਜੀ ਢਿੱਲੋਂ ਸਾਹਿਬ, ਅੱਜ ਮਹਾ ਮੁਕਾਬਲਾ ਕਬੱਡੀ ਦਾ ਪਿੰਡ ਜਹਾਂਗੀਰ ਦੇ ਵਿੱਚ ਪੀਰ ਬਾਬਾ ਚੰਦ ਜੀ ਦਾ ਮੇਲਾ ਵੀ ਕਰਾਇਆ ਜਾ ਰਿਹਾ, ਛਿੰਝ ਮੁਕਾਬਲੇ ਕਬੱਡੀ ਦਾ ਮੈਚ ਕਰਾਇਆ ਜਾ ਰਿਹਾ, ਕਿਸ ਤਰ੍ਹਾਂ ਦੇ?
ਇਹ ਪੰਜਾਬੀ ਵਿਰਸੇ ਦੀ ਸ਼ਾਨ ਹੈ। ਆਓ ਸਾਹਮਣੇ ਦੋ ਮੰਨੀਆਂ ਪਰਵੰਨੀਆਂ ਟੀਮਾਂ ਦੇ ਦਰਮਿਆਨ ਮੁਕਾਬਲੇ ਦੀ ਸ਼ੁਰੂਆਤ ਹੋ ਚੁੱਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸ਼ਮਸ਼ੇਰ ਠੱਠਾ ਬੜੇ ਪਿਆਰੇ ਬੋਲ ਬੋਲੇ ਹੈ।
ਬਾਬਾ ਚੰਦਵੀਰ ਨਾਥ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਐਰਕਾਂ ਵੀ ਬੜੀ ਧੂਮਧਾਮ ਨਾਲ, ਐਰਕਾਂ ਖਾਸ ਕਰਕੇ ਧੂਮਧਾਮ ਨਾਲ ਮਨਾਇਆ ਜਾਵੇਗਾ, ਕਿਉਂਕਿ ਜਿੰਨੇ ਵੀ ਖਿਡਾਰੀ ਆ ਐਰਕਾਂ ਕਬੱਡੀ ਟੀਮ ਦੇ ਇੰਟਰਨੈਸ਼ਨਲ ਖਿਡਾਰੀ ਆ, ਇਸ ਕਰਕੇ ਐਰਕਾਂ
ਨਾਲ ਸਾਡਾ ਵੀਰ ਬਾਲੂ ਘਲਾੜੀ ਵਾਲਾ ਔਰ ਵਿਸ਼ਾਲ ਬਦਰਾਏ ਜਿਹੜਾ ਸਾਥ ਦੇ ਰਿਹਾ ਹੈ। ਲੈ ਵੀ ਵਿਸ਼ਾਲ ਕਰੀ ਇੰਤਜ਼ਾਮ, ਮੁੰਡੇ ਨੇ ਧਰਤੀ ਮਾਂ ਨੂੰ ਟੇਕਿਆ ਮੱਥਾ ਹੈ। ਆਓ ਧਾਵਾ ਬੋਲ ਦਿੱਤਾ ਹੈ।
ਆਓ ਧਾਵਾ ਬੋਲ ਦਿੱਤਾ ਹੈ।
ਬਹੁਤ ਵੱਡਾ ਮੁਕਾਬਲਾ ਵਾ, ਛੋਟਾ ਮੁਕਾਬਲਾ ਨਹੀਂ ਗਾ, ਕਿਉਂਕਿ ਐਰਕਾਂ ਸੰਗਤਾਂ ਵੀ ਅੱਗੇ ਨਾਲੋਂ ਜ਼ਿਆਦਾ ਆਈਆਂ ਵਾ।
ਕਲੱਚਾ ਹੋਰ ਤਕੜਾ ਮਨੀ ਕਲੱਚ ਦਾਰੇ ਦਾ ਚਹੇਤਾ ਹੈ। ਕੁਲਵੰਤ ਉਹਨਾਂ ਦਾ, ਗੋਪੀ ਉਹਨਾਂ ਦਾ, ਲਵਲੀ ਕੈਨੇਡਾ ਹੋਣਾ ਦਾ ਚਹੇਤਾ ਹੈ।
ਉੱਥੇ ਬਾਬਾ ਚੰਦਵੀਰ ਨਾਥ ਦੇ ਮੰਦਿਰ ਤੇ ਵੀ ਬਹੁਤ ਜ਼ਿਆਦਾ ਰੌਣਕ ਆ।
ਆਜ਼ਾਦੀ ਕੈਨੇਡਾ ਹੋਣਾ ਨੇ ਵੱਡੇ ਮਾਣ ਦੇਣੇ ਆ।
ਇਸੇ ਤਰ੍ਹਾਂ ਹੀ ਹਰ ਸਾਲ ਹੀ ਇਹਦੋਂ ਵੀ ਵੱਧ ਤੋਂ ਵੱਧ ਰੌਣਕਾਂ ਹੋਣਗੀਆਂ ਤੇ ਵੱਧ ਤੋਂ ਵੱਧ ਵੱਡੇ ਪੱਧਰ ਤੇ ਇਹ ਮੇਲੇ ਮਨਾਏ ਜਾਣਗੇ ਤੇ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਖਿਡਾਰੀ ਅੱਗੇ ਐਰਕਾਂ ਹੋਣੇ, ਇਹਦੋਂ ਵੀ ਵੱਡੇ ਵੱਡੇ ਖਿਡਾਰੀ ਲਿਆਏ ਜਾਣਗੇ।
ਲੱਦੀ ਲੱਗਾ ਮੁੰਡਾ ਆ ਪਲਟਾ ਪਲਟਾ ਕੇ ਸਿੱਟਦਾ ਹੈ ਜਹਾਂਗੀਰ ਪਿੰਡ ਦੇ ਵਿੱਚ ਮਿੱਤਰੋ। ਆ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ, ਹੁਣ ਤਾਂ ਤਾੜੀ ਬਣਦੀ ਆ ਜਹਾਂਗੀਰ ਵਾਲਿਓ। ਆ ਛੋਟੇ ਪਿੰਡ ਦਾ ਬਾਹਲਾ ਸਿਰਾ ਖੇਡਦਾ ਹੈ, ਪਰ ਜਿਹੜਾ ਭੱਜ ਗਿਆ ਉਹਦੇ ਲਈ ਤਾੜੀ ਮਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਨਾਂ ਦੱਸੀ ਸੋਹਣਿਆ ਕੀ ਹੈ ਛੋਟੇ ਵੀਰ?
ਸੋ ਕਿੰਨੀ ਕੁ ਜ਼ਰੂਰਤ ਸਮਝਦੇ ਹੋ ਪੰਜਾਬ ਦੇ ਵਿੱਚ ਜਿਹੜੇ ਟੂਰਨਾਮੈਂਟ ਕਰਾਉਣ ਦੀ?
ਨਾਂ ਦੱਸੀ ਭਰਾ। ਗੁੱਲੂ ਸੋਹਣਾ ਖੇਡਦਾ ਗੁੱਲੂ, ਵਧੀਆ ਪਾ ਕੇ ਖੇਡ ਵਿਖਾਈ ਨਾਮੜ ਦੇ।
ਜੇ ਤੇ ਆਪਾਂ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾਇਆ ਜਾਵੇ, ਉਹਦੇ ਵਾਸਤੇ ਇਹ ਪ੍ਰਬੰਧ ਕਰਨਾ ਬਹੁਤ ਹੀ ਜ਼ਰੂਰੀ ਆ।
ਉਧਰਲੇ ਪਾਸੇ ਵੇਖੋ ਮੇਰੇ ਮਿੱਤਰੋ, ਬਾਕੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਜ਼ਿਕਰ ਕੀਤਾ ਹੈ, ਇੱਕ ਸ਼ਹੀਦਾਂ ਦੀ ਧਰਤੀ ਹੈ, ਬਾਕੀ ਗੁਰੂਆਂ ਪੀਰਾਂ ਦੀ ਧਰਤੀ ਹੈ, ਵੱਡੇ ਪੱਧਰ ਤੇ ਜ਼ਿਕਰ ਹੁੰਦਾ ਹੈ।
ਇਹਦੇ ਨਾਲ ਹੀ ਨੌਜਵਾਨ ਜਿਹੜੇ ਹੋਣਗੇ ਨਸ਼ਿਆਂ ਤੋਂ ਹਟ ਕੇ ਤੇ ਇਸ ਕੰਮ ਵੱਲ ਆਉਣਗੇ ਤੇ ਆਪਣੀਆਂ ਸਿਹਤਾਂ ਵੀ ਬਣਾਉਣਗੇ ਤੇ ਆਪਣੇ ਚੰਗੇ ਕੰਮ ਵੱਲ ਕਦਮ ਰੱਖਣਗੇ।
ਗੋਲੀਆਂ ਪਿੰਡ ਦਾ ਬੰਟੀ ਸਾਹਮਣੇ ਦੇ ਪਾਸੇ ਹੈ, ਨੰਬਰ ਆਪਣੀ ਟੀਮ ਦੇ ਖਾਤੇ ਜੋੜਦਾ ਹੈ। ਇਧਰਲੇ ਪਾਸੇ ਸਿੰਘ ਸਰਦਾਰ ਤਿਆਰ ਤੇ ਬੋਲਾਂ ਦੀ ਸਾਂਝ ਸਿੰਘ ਸਰਦਾਰ ਪਾਵੇਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਜਗਤਾਰ ਸਿੰਘ ਢਿੱਲੋਂ ਜੀ, ਜਿਹੜੇ ਕਿ ਚੇਅਰਮੈਨ ਨੇ, ਤੇ ਪਿੰਡ ਦੇ ਵਿੱਚ ਜਿੱਥੇ ਪੀਰ ਚੰਦ ਪੀਰ ਨਾਥ ਜੀ ਦਾ ਮੇਲਾ ਕਰਾਇਆ ਜਾ ਰਿਹਾ ਤੇ ਉਸ ਮੁਕਾਬਲੇ ਵੱਡੇ ਛਿੰਝ ਮੇਲਿਆਂ ਦੇ ਨਾਲ ਨਾਲ ਕਬੱਡੀ ਦੇ ਮੈਚ ਜਿਹੜੇ ਨੇ ਪਿੰਡ ਜਹਾਂਗੀਰ ਦੇ ਵਿੱਚ ਕਰਾਏ ਜਾ ਰਹੇ।
ਲਓ ਚਾਰ ਵਾਲੇ ਦਸ਼ਮੇਸ਼ ਪਿਤਾ ਨੇ ਅੱਜ ਜੀਭ ਤੇ ਕਈ ਹਜ਼ਾਰ ਕਾਰ ਗਲ ਵਿੱਚ ਜੇ ਡਾਢੀ ਛਾਤੀ, ਫਿਰ ਬਣ ਜਾਈਏ ਦੀਵਾਰ। ਗੁਰਬਾਣੀ ਦੇ ਲੜ ਲੱਗੇ ਹਾਂ, ਬਾਬੇ ਨਾਨਕ ਦੇ ਪੈਰੋਕਾਰ ਹਾਂ। ਹਾਂ ਵੀ ਹਾਂ, ਕੋਈ ਸ਼ੱਕ ਹੈ ਅਸੀਂ ਸਰਦਾਰ ਹਾਂ।
ਸੋ ਲਗਾਤਾਰ ਰੌਣਕਾਂ, ਗੱਲ ਕਰੀਏ ਭਲਵਾਨ ਜਿਹੜੇ ਨੇ ਵੱਡੀਆਂ ਰੇਡਾਂ ਮਾਰ ਰਹੇ ਨੇ ਤੇ ਕਬੱਡੀ ਨਾਲ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ।
ਆਓ ਸਰਦਾਰ ਮੇਰੇ ਪੰਜਾਬੀ ਵੀਰੋ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਨ ਵਿੱਚ ਕਾਮਯਾਬ ਹੋ ਚੁੱਕੇ ਹੈ। 7 ਸੀਰ ਆਸਟ੍ਰੇਲੀਆ ਤੋਂ ਸਾਡੇ ਵੀਰ ਅੱਜ ਦੇ ਖੇਡ ਮੇਲੇ ਨੂੰ ਲਾਈਵ ਕਰ ਰਹੇ ਹੈ, ਜਿੱਥੇ ਮਾਲਵਾ ਟੀਵੀ ਵਾਲੇ ਪੂਰੀ ਦੁਨੀਆ ਵਿੱਚ ਲਾਈਵ ਟੈਲੀਕਾਸਟ ਕਰ ਰਹੇ ਹੈ। ਆਓ ਸਾਹਮਣੇ ਸਿੰਘ ਸਰਦਾਰ ਇੱਕ ਤਕੜਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਚੁੱਕਿਆ ਹੈ। ਆ ਵੀ ਸੋਹਣਿਆ ਹੈ, ਪਾ ਵੀ ਕਬੱਡੀ ਨੌਜਵਾਨ ਹੈ ਕਿ ਖੂਨ ਵਾਲੇ ਮਾਰਦਾ ਤੇ ਫੜਕਣ ਡੌਲੇ, ਲਸ਼ ਲਸ਼ ਕਰਨ ਜਵਾਨੀਆਂ, ਜੋ ਤੂਫਾਨੀ ਘੋੜੇ ਆ ਤੀਰ ਕਮਾਨ ਛੁੱਟ ਪੈ, ਹੁਣ ਕਿਹੜਾ ਮੋੜੇ। ਬਨਿੰਗ ਸਾਨ੍ਹਾਂ ਦੇ ਭੇੜ ਵਿੱਚ ਕੌਣ ਅੜਦਾ ਮੂਹਰੇ? ਸਾਨ੍ਹਾਂ ਦਾ ਭੇੜ ਹੈ, ਕੌਣ ਮੂਹਰੇ ਅੜਦਾ ਹੈ? ਇੱਕ ਬੇਨਤੀ ਹੈ ਜੀ, ਜਿਨ੍ਹਾਂ ਦੀ ਡਿਊਟੀ ਨਹੀਂ ਗਰਾਊਂਡ 'ਚ, ਆਪਾਂ ਜ਼ਿਆਦਾ ਝੁੰਡ ਨਹੀਂ ਮਾਰਨਾ। ਜਿਹੜੇ ਖਿਡਾਰੀ ਐਕਸ਼ਨ 'ਚ ਨਹੀਂ ਹੈ ਉਹ ਬਹਿ ਜਾਣਾ ਪਿਛਲੇ ਪਾਸੇ। ਦਰਸ਼ਕ ਵੀਰ ਕਹਿ ਰਹੇ ਹੈ ਵੀ ਜ਼ਿਆਦੇ ਰਸ਼ ਹੈ, ਆਪਾਂ ਰਸ਼ ਘਟਾ ਦਈਏ ਗਰਾਊਂਡ 'ਚੋਂ। ਔਰ ਸਮੁੱਚੇ ਪ੍ਰਬੰਧਕਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿੱਥੇ ਚੇਅਰਮੈਨ ਸਰਦਾਰ ਜਗਤਾਰ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਹੀ ਗੁਰਜੋਬਨ ਸਿੰਘ ਜੀ ਭੱਟੀ ਸਾਹਿਬ, ਅਮਰੀਕ ਸਿੰਘ ਜੀ ਤੁੰਗ, ਹੈਰੀ ਢਿੱਲੋਂ ਕੈਨਬਰਾ ਮੇਰੇ ਵੀਰੋ ਆਸਟ੍ਰੇਲੀਆ ਦੀ ਰਾਜਧਾਨੀ ਤੋਂ ਪੁੱਜਿਆ ਸਾਡਾ ਵੀਰ, ਨਾਲ ਸੁਖਜਿੰਦਰ ਸਿੰਘ ਸੁੱਖ, ਮਾਸਟਰ ਬਲਵਾਰ ਸਿੰਘ ਜੀ ਤੇ ਨਾਲ ਮਾਸਟਰ ਚਮਕੌਰ ਸਿੰਘ ਜੀ, ਨਾਲ ਸਰਦਾਰ ਜਗਰੂਪ ਸਿੰਘ ਜੀ ਪੰਚ, ਨਾਲ ਸਾਡੇ ਗੁਰਪ੍ਰੀਤ ਸਿੰਘ ਜੀ ਗੋਪੀ ਸਾਹਿਬ, ਨਾਲ ਸਰਦਾਰ ਜਗਤਾਰ ਸਿੰਘ ਜੀ ਸਿੱਧੂ ਸਾਹਿਬ, ਬਲਵਿੰਦਰ ਸਿੰਘ ਜੀ ਕਾਪਲਾ ਸਾਹਿਬ, ਨਾਲ ਹਰਜੀਤ ਸਿੰਘ ਜੀ ਬਿਜਲੀ ਬੋਰਡ, ਹਰਦੀਪ ਸਿੰਘ ਦੀਪਾ, ਤਰਲੋਕ ਸਿੰਘ ਤੋਚਾ, ਨਾਲ ਤਜਿੰਦਰ ਸਿੰਘ ਡੋਲੀ, ਮੰਨੂ ਰੰਧਾਵਾ, ਵੀਰ ਸਿੰਘ ਮੈਂਬਰ ਤੇ ਅਵਤਾਰ ਸਿੰਘ ਡਿਪੂ ਹੋਲਡਰ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਸਰਦਾਰ ਗੁਰਮੁਖ ਸਿੰਘ ਜੀ ਆਦੀ ਸਾਹਿਬ, ਨਾਲ ਗੁਰਵੰਤ ਸਿੰਘ ਜੀ ਆਦੀ ਸਾਹਿਬ ਕੈਨੇਡਾ ਤੋਂ ਔਰ ਗੋਪੀ ਆਦੀ ਆਸਟ੍ਰੇਲੀਆ ਸਾਡਾ ਵੀਰ ਤੇ ਜਥੇਦਾਰ ਕੁਲਵੰਤ ਸਿੰਘ ਜੀ, ਸਰਦਾਰ ਮੱਖਣ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਅਮਰੀਕ ਸਿੰਘ ਜੀ, ਸਰਪੰਚ ਸਾਹਿਬ ਸਰਦਾਰ ਅਰਜਨ ਸਿੰਘ ਜੀ ਢਿੱਲੋਂ ਸਾਹਿਬ, ਗੁਰਜੋਬਨ ਸਿੰਘ ਜੀ ਭੱਟੀ, ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਜਿੰਨੇ ਵੀ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਆਗੂ ਵੀ ਆਏ ਹੈ, ਇਧਰ ਮੈਂ ਫਲੈਕਸ ਵੇਖ ਰਿਹਾ ਸਰਦਾਰ ਜਗਤਾਰ ਸਿੰਘ ਢਿੱਲੋਂ ਸਾਹਿਬ ਚੇਅਰਮੈਨ ਸਾਹਿਬ ਸਾਰੇ ਦਰਸ਼ਕ ਵੀਰਾਂ ਨੂੰ ਜੀ ਆਇਆਂ ਨੂੰ ਆਖ ਰਹੇ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਗਰਾਊਂਡ ਦੇ ਵਿੱਚ ਸਿੰਘ ਨੇ ਕਬੱਡੀ ਪਾਈ ਹੈ ਕਿ ਨੇਜਿਆਂ ਉੱਤੇ ਬੱਚੇ ਟੰਗਾਏ, ਉੱਤੋਂ ਲੰਘਾਈਆਂ ਰੇਲਾਂ, ਸੁਰੰਗਾਂ ਪੱਟ ਕੇ ਲੰਘੇ ਅਗਲੇ, ਕਾਹਨੂੰ ਡੱਕਦੀਆਂ ਜੇਲਾਂ, ਜਿੰਨੇ ਸੂਰਮੇ ਉਹ ਤੋਂ ਵੱਧ ਕੇ ਮੁਖਬਰ ਸਰਕਾਰੀ ਨੇ, ਮੌਤੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ। ਮੇਰੇ ਵੀਰੋ, ਗੁਰੂ ਦਾ ਖਾਲਸਾ ਹੈ, ਮੌਤ ਨੂੰ ਮਖੌਲਾ ਕਰਨ ਵਾਲੀ ਕੌਮ। ਆਹ ਸਾਹਮਣੇ ਮੈਦਾਨ ਦੇ ਵਿੱਚ ਪਈ ਰੇਡ ਤੇ ਦੂਸਰੇ ਪਾਸੇ ਮਾਰ ਛਾਤੀ ਧੱਫਾ, ਆਹ ਤੂਤਾਂ ਦੇ ਗੁਰਜੀਤ ਵਾਂਗੂ ਮੁੰਡੇ ਨੇ ਉਂਗਲੀ ਖੜੀ ਕੀਤੀ ਹੈ।
ਉਂਗਲੀ ਖੜੀ ਕਰ ਦਿੱਤੀ ਹੈ ਮੁੰਡੇ ਨੇ। ਵਾਹ ਓਏ ਸੋਹਣਿਆ ਮਣੀ ਕਲੱਚ, ਮੁੰਡੇ ਨੂੰ ਜੱਫਾ ਲਾ 2000 ਇੱਕ ਜੱਫੇ ਤੇ ਹੋਣਾ ਨਾ ਹੋਣਾ। ਦੀਪੂ ਭਰਾ ਜਾਣਕਾਰੀ ਚ ਵਾਧਾ ਕਰਕੇ ਗਏ। ਗੁਰਵੰਤ ਆਦੀ ਕੈਨੇਡਾ ਤੇ ਗੋਪੀ ਆਦੀ ਆਸਟ੍ਰੇਲੀਆ, ਨਾਲ ਲਵਲੀ ਕੈਨੇਡਾ ਤੇ ਕੁਲਜੀਤ ਸਪੇਨ ਵੱਲੋਂ ਹੋਣਾ ਹੈ। ਪਰ ਉਧਰਲੇ ਪਾਸੇ ਵੇਖੋ ਮਿੱਤਰੋ, ਆਹ ਸਰਦਾਰ ਜੋਰਾ ਸੇਖਵਾਂ ਪਿੰਡ ਵਾਲਾ, ਬੱਲੇ ਉਹ ਸੋਹਣਿਆ, ਉਹ ਸਿਰਾ ਕਰਾਤਾ ਮੁੰਡਿਆ ਜਹਾਂਗੀਰ ਪਿੰਡ ਵਾਲਿਓ, ਹੁਣ ਤਾਂ ਤਾੜੀ ਬਣਦੀ ਏ। ਆ ਕਾਣੀ ਵਾਂਡਾ ਜੇ ਤਾੜੀ ਨਾ ਮਾਰੀ ਤਾਂ। ਵਾਹ ਓਏ ਸੋਹਣਿਆ, ਸਿਰੇ ਦਾ ਜੱਫਾ ਲਾਇਆ, ਬੱਲੇ ਬੱਲੇ ਕਰਾ ਦਿੱਤੀ ਹੈ। ਉਧਰ ਚਮਕੌਰ ਸਪੇਨ ਵੱਡਾ ਭਰਾ ਸਾਡਾ, ਸਤਨਾਮ ਸਪੇਨ ਵੱਡਾ ਭਰਾ ਸਾਡਾ, ਸੁੱਖ ਵੱਡੇ ਭਰਾ ਦੇ ਭਰਾ ਨੇ ਮੈਂ ਧੰਨਵਾਦ ਕਰਦਾ ਹਾਂ। ਤਸਵੀਰ ਸਿੰਘ ਜੀ ਭੱਟੀ ਸਾਹਿਬ ਹੁਣਾਂ ਦਾ ਵੱਡਾ ਧੰਨਵਾਦ ਸਤਿਕਾਰ। ਅਮਰਤ ਅਮਰੀਕਾ ਵਾਲੇ ਭਰਾ ਨੂੰ ਵੀ ਧੰਨਵਾਦ। ਉਧਰਲੇ ਪਾਸੇ ਪਈ ਕੌਡੀ ਤੇ ਨੰਬਰ ਜਿਹੜਾ ਹੈ ਰੇਡਰ ਦੇ ਖਾਤੇ ਦੇ ਵਿੱਚ ਹੈ। ਇਧਰਲੇ ਪਾਸੇ ਬਾਜੀ ਬੋਲੀਆਂ ਬੜਾ ਤਿਆਰ ਹੈ। ਇੱਕ ਪਾਸੇ ਮਰੜੀ ਪਿੰਡ ਦਾ ਬੰਟੀ ਮਿੱਤਰੋ, ਜਹਾਂਗੀਰ ਪਿੰਡ ਦੇ ਕਹਿੰਦੇ ਮਣੀ ਕਲੱਚ ਦੇ ਚਰਚੇ ਹੈ, ਨਾਲ ਪੰਡੋਰੀ ਬੜੈਚ ਵਾਲਾ ਹੈ ਮਣੀ ਕਲੱਚ। ਅਮਰਤ ਅਮਰੀਕਾ ਵੱਲੋਂ ਵੱਡੇ ਮਾਣ ਹੋਣੇ ਹੈ, ਕਰਵੰਤ ਵੱਲੋਂ, ਗੋਪੀ ਵੱਲੋਂ, ਲਵਲੀ ਕੈਨੇਡਾ ਵੱਲੋਂ ਆ ਵੱਡੇ ਮਾਣ ਹੋਣੇ ਆ। ਮੁੰਡਾ ਕਿੱਥੇ ਛੱਡਦਾ ਹੈ? ਤਾੜੀ ਮਾਰੋ ਕਿਹੜਾ ਜ਼ੋਰਦਾਰ ਸਵਾਦ ਵੱਜੇ ਹੋਏ ਹੈ।
ਤਾੜੀਆਂ ਮਾਰ ਦੋ, ਤਾੜੀਆਂ ਵੱਜਦੀਆਂ। ਇੱਕ ਬੇਨਤੀ ਹੈ ਜੀ ਪ੍ਰਬੰਧਕ ਕਮੇਟੀ ਵੱਲੋਂ, ਕਮੇਟੀ ਦੇ ਵੀਰ ਕਹਿੰਦੇ ਅਸੀਂ ਸਾਰੇ ਬਾਹਰ ਖੜੇ ਆ ਗਰਾਊਂਡ ਤੋਂ, ਸੋ ਪਲੀਜ਼ ਜਿਨ੍ਹਾਂ ਦੀ ਡਿਊਟੀ ਨਹੀਂ, ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਖਿਡਾਰੀ ਐਕਸ਼ਨ 'ਚ ਨੇ ਨਹੀਂ ਹੈ ਉਹ ਵੀ ਬਹਿ ਜਾਣ ਮੇਰੇ ਵੀਰ, ਆਪਾਂ ਪਾਸੇ ਆ ਕੇ ਕਬੱਡੀ ਦਾ ਆਨੰਦ ਲਈਏ।
ਸੋ ਪਿੰਡ ਦੇ ਵਿੱਚ, ਪਿੰਡ ਜਹਾਂਗੀਰ ਦੇ ਵਿੱਚ ਰੌਣਕਾਂ ਵੇਖਦੀਆਂ ਬਣਦੀਆਂ, ਜਿੱਥੇ ਲੋਕ ਜਿਹੜੇ ਨੇ ਚਾਰ ਤਰਫੋਂ ਪਿੰਡ ਦੇ ਬੰਦੇ ਜਿਹੜੇ ਇੱਥੇ ਪਹੁੰਚ ਕੇ ਸੰਗਤਾਂ ਇਸ ਕਬੱਡੀ ਮੈਚ ਦੀਆਂ ਰੌਣਕਾਂ ਵੇਖ ਰਹੇ ਨੇ। ਉੱਥੇ ਹੀ ਜਿਨ੍ਹਾਂ ਨੂੰ ਜਗ੍ਹਾ ਥੱਲੇ ਨਹੀਂ ਮਿਲੀ, ਉਹ ਟੰਕੀ ਦੇ ਉੱਤੇ ਚੜ੍ਹ ਕੇ ਪਾਣੀ ਦੀ ਟੰਕੀ ਤੱਕ ਲੋਕ ਚੜ੍ਹ ਚੁੱਕੇ ਨੇ।
ਜਿਨ੍ਹਾਂ ਦੀ ਡਿਊਟੀ ਨਹੀਂ ਹੈ, ਸੋ ਪਲੀਜ਼ ਜਿਨ੍ਹਾਂ ਦੀ ਡਿਊਟੀ ਉਹਨਾਂ ਨੇ ਡਿਊਟੀ ਕਰਨੀ ਕਰਨੀ ਹੈ।
ਐਡਾ ਵੱਡਾ ਜਿਹੜਾ ਮੁਕਾਬਲਾ ਕਬੱਡੀ ਦਾ ਪਿੰਡ ਦੇ ਵਿੱਚ ਬਣਿਆ ਹੋਇਆ ਤੇ ਜਿੱਥੇ ਕਬੱਡੀ ਪ੍ਰੇਮੀ ਜਿੱਥੇ ਜਗ੍ਹਾ ਲੱਭ ਰਹੀ ਉੱਥੇ ਖਲੋਤੇ ਨੇ, ਲੇਕਿਨ ਟੰਕੀਆਂ ਤੇ ਚੜ੍ਹ ਚੜ੍ਹ ਕੇ ਜਿਹੜਾ ਮੈਚ ਉਹਨਾਂ ਵੱਲੋਂ ਵੇਖਿਆ ਜਾ ਰਿਹਾ।
ਕਿਉਂ ਬਾਪੂ ਜੀ? ਸੋ ਵੱਡੀਆਂ ਟੀਮਾਂ ਸ਼ੇਰੇ ਪੰਜਾਬ ਕਬੱਡੀ ਕਲੱਬ ਜਹਾਂਗੀਰ ਤੇ ਦੂਸਰੀ ਵਿਸ਼ੇਸ਼ ਟੀਮ ਮੈਨੂੰ ਦਾ ਗੁਰਦਾਸਪੁਰ ਲਾਇਨ।
ਮਤ ਗੁਰਦਾਸਪੁਰ ਲਾਇਨ, ਸੰਤ ਬਾਬਾ ਹਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਇਨਜ਼। ਹੈਪੀ ਕੋਟ ਵਾਲੇ ਭਰਾ ਨੂੰ ਮੈਂ ਬੇਨਤੀ ਕਰਦਾ, ਨਾਲ ਜਗਦੌਤ ਵਾਲੇ ਕਾਕੇ ਵੀਰ ਨੂੰ ਕਿ ਦੋਵੇਂ ਭਰਾ ਟੀਮਾਂ ਲੈ ਕੇ ਗੇਅਰ ਗਰਾਊਂਡ ਦੇ ਵਿੱਚ ਆ ਜਾਣ।
ਸੋ ਗੱਲਬਾਤ ਕਰਾਂਗੇ ਬਸੰਤ ਸਿੰਘ ਤੋਪਾਖਾਨਾ ਬਸੰਤ ਸਿੰਘ ਬਾਜਾਖਾਨਾ ਵੀ ਸਾਡੇ ਨਾਲ ਮੌਜੂਦ ਨੇ।
ਇੱਕ ਪਾਸੇ ਲਾਲ ਭਲਵਾਨ ਦੀ ਟੀਮ ਆਉਣੀ ਹੈ ਮੇਰੇ ਮਿੱਤਰੋ, ਵੱਡੀਆਂ ਟੀਮਾਂ ਖੜਨਗੀਆਂ।
ਬਹੁਤ ਬਹੁਤ ਸਵਾਗਤ ਹੈ ਜੀ 7seas tv Australia ਦੇ।
ਲੈ ਵੀ ਗੁੱਲੂ ਪਾ ਕਬੱਡੀ ਨੌਜਵਾਨਾ ਆ ਸਾਹਮਣੇ half ਸਮੇਂ ਤੋਂ ਬਾਅਦ।
ਬਹੁਤ ਬਹੁਤ ਧੰਨਵਾਦ ਜੀ, 7C ਆਸਟ੍ਰੇਲੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਸਟ੍ਰੇਲੀਆ ਵੀ ਜਾਂਦਾ, ਉੱਥੇ ਵੀ ਵੀਰ ਆਪਣੀ ਇੰਟਰਵਿਊਆਂ ਕਰਦੇ ਆ।
ਬਈ ਇੱਕ ਮਿੰਟ, ਆ ਇੰਨੇ ਜਣੇ ਆਪਾਂ ਬਈ ਕੀ ਕਰਦੇ ਅੰਦਰ?
ਗੁਰਪ੍ਰੀਤ ਵੀਰ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਐ ਨਾ ਕਰੋ ਭਰਾ ਬਣ ਕੇ ਯਾਰ, ਮੇਲਾ ਬੜਾ ਵੱਡਾ ਆ, ਹੋਰ ਤਾਂ ਸਰ ਜਾਣਾ ਹੈ, ਜਿਹੜੇ ਬਾਅਦ ਚ ਆਉਣੇ ਉਹਨਾਂ ਨਹੀਂ ਵੇਖਣਾ ਤੇ ਕਿੱਧਰੋਂ ਲੰਘ ਜਾਣਾ ਉਹਨਾਂ ਨੇ।
ਸੋ ਜਿੱਥੇ ਆਸਟ੍ਰੇਲੀਆ ਦੇ ਵੀਰ ਜਿਹੜੇ ਨੇ ਪੰਜਾਬੀ ਖੇਡ ਕਬੱਡੀ ਨੂੰ ਬਹੁਤ ਮਾਣ ਬਖਸ਼ਦੇ ਨੇ, ਅੱਜ ਆਪਣੇ ਸ਼ਹਿਰ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ ਦੇ ਵਿੱਚ ਵੀ ਕਬੱਡੀ ਦੇ ਮੈਚ ਵੇਖਣ ਨੂੰ ਮਿਲ ਰਹੇ ਨੇ।
ਬਲਪੁਰੀਆਂ ਦੇ ਨੰਬਰ ਜਿਹੜੇ 13.5 ਨੇ ਤੇ ਜਹਾਂਗੀਰ ਦੇ ਨੰਬਰ 17 ਨੇ।
ਕਿਸ ਤਰ੍ਹਾਂ ਦੀ ਰੌਣਕ ਹੈ, ਕਿਸ ਤਰ੍ਹਾਂ ਦੀ ਖੇਡਾਂ ਜਿਹੜੀਆਂ ਹੋ ਰਹੀਆਂ?
ਰੌਣਕ ਵੇਖੋ ਜੀ, ਇੱਧਰ ਪੂਰਾ ਠੱਠ ਵੱਜਿਆ ਪਿਆ ਤੇ ਢਕੋ ਢਕੀ ਸੰਗਤ ਖੜੀ ਆ ਤੇ ਬਹੁਤ ਵਧੀਆ ਕਬੱਡੀ ਦੇ ਮੈਚ ਚੱਲ ਰਹੇ ਆ।
ਗੁਰਮੁਖ ਸਿੰਘ ਯਾਦੀ ਕੋਚ ਸਾਹਿਬ ਦੀ ਟੀਮ ਦੇ ਨੰਬਰ ਫਿਲਹਾਲ 17 ਨੇ। ਬਿਲਕੁਲ ਬਈ ਮੈਚ ਆਪਾਂ ਉਦੋਂ ਸ਼ੁਰੂ ਕਰਾਂਗੇ ਜਦੋਂ ਸਿਰਫ ਗਰਾਊਂਡ 'ਚ ਖਿਡਾਰੀ ਰਹਿ ਜਾਣਗੇ, ਕੋਈ ਨਾ ਹਨੇਰਾ ਹੁੰਦਾ ਤਾਂ ਹੋ ਲੈਣ ਦੀ।
ਹੁਣ ਵੱਡਾ ਮੈਚ ਜਿਹੜਾ ਸ਼ੋਅ ਮੈਚ ਅੰਤਰਰਾਸ਼ਟਰੀ ਕਲੱਬਾਂ ਦਾ ਹੋਣਾ, ਉਹ ਬਹੁਤ ਜਲਦ ਸ਼ੁਰੂ ਹੋਣ ਜਾ ਰਿਹਾ ਤੇ ਸੰਗਤ ਦਾ ਪੂਰਾ ਹੀ ਪਿਆਰ ਆ ਜੀ।
ਸੁਖਵੀਰ ਆ
ਜੀ
ਬਸੰਤ ਜੀ, ਗੱਲ ਕਰੀਏ ਲੋਕ ਜਿਵੇਂ ਕਿ ਸਾਰੇ ਗਰਾਊਂਡ ਨੂੰ ਘੇਰ ਕੇ ਖੜੇ ਨੇ, ਲੇਕਿਨ ਜਿੰਨਾ ਵੀਰਾਂ ਨੂੰ ਇੱਥੇ ਜਗ੍ਹਾ ਨਹੀਂ ਲੱਭਦੀ, ਮੈਂ ਦੇਖਿਆ ਪਾਣੀ ਦੀ ਟੰਕੀਆਂ ਤੱਕ ਜਿਹੜਾ ਰਸ਼ ਆ, ਸੰਗਤਾਂ
ਗਰਾਊਂਡ ਖਾਲੀ ਕਰਾਵਾਂਗੇ, ਫੇਰ ਸ਼ੁਰੂ ਕਰਾਉਣਾ ਆਪਾਂ।
ਆਓ ਸਾਹਮਣੇ,
ਵੇਖਣ ਨੂੰ ਮਿਲ ਰਹੀਆਂ। ਪਾਣੀ ਦੀ ਟੰਕੀ ਦੇ ਉੱਪਰ ਵੀ ਲੋਕ ਚੜ੍ਹ ਕੇ ਇਸ ਕਬੱਡੀ ਦੇ ਮੈਚ ਦਾ ਆਨੰਦ ਮਾਣ ਰਹੇ ਨੇ।
ਨੰਦਰ ਕੋਸੀ ਵੱਲੋਂ ਮਣੀ ਦੇ ਜੱਫੇ ਤੇ ਵੱਡੇ ਮਾਣ ਹੋਣੇ ਆ, ਦਾਰੇ ਭਰਾ ਵੱਲੋਂ ਵੱਡੇ ਮਾਣ ਆ ਗਏ, ਬਹੁਤ ਬੜਾ ਧੰਨਵਾਦ ਕਰਦੇ ਆਂ।
ਬਿਲਕੁਲ ਜੀ, ਉਹ ਸਾਹਮਣੇ ਵੇਖੋ ਜੀ, ਟੈਂਕੀ ਤੇ ਚੜੇ ਆ, ਉਹਨਾਂ ਨੂੰ ਉਹਦੀ ਜਾਨ ਦਾ ਵੀ ਖਤਰਾ ਨਹੀਂ ਆ। ਉਹ ਆਨੰਦ ਮਾਣਨਾ ਚਾਹੁੰਦੇ ਆ, ਕਬੱਡੀ ਦਾ ਸਵਾਦ ਲੈਣਾ ਚਾਹੁੰਦੇ ਆ। ਪੰਜਾਬੀ ਆ ਜੀ, ਇਹ ਮੌਤ ਨੂੰ ਮਖੌਲਾਂ ਕਰਦੇ ਆ, ਪਰ ਇਹਨਾਂ ਨੂੰ ਸਵਾਦ ਆਉਣਾ ਚਾਹੀਦਾ। ਤੇ ਉਹ ਵੇਖੋ ਕਿੰਨੀ ਉੱਚੇ ਚੜ੍ਹਿਆ, ਉਹ ਤਾਂ ਹੀ ਖੜਾ ਇੱਕ ਭਲਵਾਨ ਵੇਖੋ ਜੀ। ਜੀ
ਸੋ ਇਹ ਲੋਕਾਂ ਦਾ ਕਬੱਡੀ ਪ੍ਰਤੀ ਪਿਆਰ ਹੈ।
ਬਿਲਕੁਲ ਜੀ, ਮਾਂ ਖੇਡ ਆ ਜੀ ਸਾਡੀ ਪੰਜਾਬੀਆਂ ਦੀ, ਤੇ ਮਾਂ ਦਾ ਤੇ ਬੱਚੇ ਦਾ ਮਾਂ ਦਾ ਬੱਚੇ ਨਾਲ ਬਹੁਤ ਪਿਆਰ ਹੁੰਦਾ ਤੇ ਬੱਚੇ ਦਾ ਮਾਂ ਨਾਲ ਜ਼ਿਆਦਾ ਪਿਆਰ ਹੁੰਦਾ।
ਬਈ ਵੱਡੀਆਂ ਟੀਮਾਂ ਜਲਦੀ ਨਾਲ ਖੇਡ
ਸੋ ਇਸ ਕਰਕੇ ਸਾਡੀ
ਸੋ
ਗਰਾਊਂਡ ਦੇ ਵਿੱਚ ਆ ਜਾਣ। ਮੈਂ ਬੇਨਤੀ ਕਰਦਾ ਕਾਕਾ
ਮਾਂ ਖੇਡ ਆ।
ਜਿੱਥੇ ਕਬੱਡੀ ਨੂੰ ਮਾਣ ਬਖਸ਼ਿਆ ਜਾਂਦਾ, ਕਬੱਡੀ ਖੇਡ ਨੂੰ ਲੋਕੀ ਵੇਖਣ ਲਈ ਪਹੁੰਚਦੇ ਨੇ, ਇੱਕ ਨਾਂ ਬਸੰਤ ਸਿੰਘ ਬਾਜਾਖਾਨਾ ਜਿਹਨੂੰ ਸੁਣਨ ਲਈ ਵੀ ਲੋਕ ਪਹੁੰਚਦੇ ਨੇ।
ਸ਼ੇਖ ਦਾਊਦ ਜੀ ਤੇ ਵੱਡੇ ਭਰਾ ਹੈਪੀ ਕੋਟ ਵੇਲੇ ਨੂੰ ਮੈਂ ਕਹਿੰਦਾ ਕਿ ਟੀਮਾਂ ਲੈ ਕੇ ਆ ਜਾਓ। ਇੱਧਰਲੇ ਪਾਸੇ ਜੈਬ ਬਾੜੀ ਪਿੰਡ ਵਾਲਾ ਮੇਰੇ ਮਿੱਤਰੋ, ਆ ਪੱਟਾ ਮਲਮਾ ਖੇਡ ਕਬੱਡੀ ਦਾ ਮੱਥੇ ਟਿਕਾਉਂਦਾ ਜਾਂਦਾ ਮੁੰਡਾ, ਆਹ ਚਾਂਦਾ ਮਿਲਦਾ ਮੇਰੇ ਮਿੱਤਰੋ।
ਤੇ ਅੱਜ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਕਬੱਡੀ ਦੀ ਗ੍ਰੇਡ ਦੇ ਵਿੱਚ ਰੇਡਾਂ ਪੈਂਦੀਆਂ ਤੇ ਤੁਹਾਡੇ ਵੱਲੋਂ ਉਹਦਾ ਜਿਹੜਾ ਕਿ ਐਂਕਰਿੰਗ ਕਰਕੇ ਲੋਕਾਂ ਨੂੰ ਸਾਰਾ ਦੱਸਿਆ ਜਾਂਦਾ।
ਇਧਰਲੇ ਪਾਸੇ ਗੁੱਲੂ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ। ਉਧਰ ਬਾਬਾ ਰਛਪਾਲ ਸਿੰਘ ਜੀ ਤੇ ਨਾਲ ਬਾਬਾ ਅਵਤਾਰ ਸਿੰਘ ਜੀ, ਬਾਬਾ ਸਰਜੀਤ ਸਿੰਘ ਉਹਨਾਂ ਦਾ ਵੱਡਾ ਧੰਨਵਾਦ ਕਰਦੇ ਹਾਂ, ਵੱਡਿਆਂ ਮਹਾਂਪੁਰਸ਼ਾਂ ਦਾ ਸਤਿਕਾਰ।
ਬਹੁਤ ਬਹੁਤ ਸੰਗਤ ਪਿਆਰ ਕਰਦੀ ਹੈ, ਮਾਝੇ ਦੀ ਸੰਗਤ ਜ਼ਿਆਦਾ ਪਿਆਰ ਕਰਦੀ ਆ। ਸੋ ਮੈਂ ਇੱਥੇ ਪਹਿਲੀ ਵਾਰ ਆਇਆ ਤੇ ਇੰਨਾ ਮਾਣ ਪਿਆਰ ਇੱਥੋਂ ਦੀ ਸੰਗਤ ਦੇ ਰਹੀ ਆ, ਇਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ ਜੀ।
ਇਧਰਲੇ ਪਾਸੇ ਪੈਂਦੀ ਕੌਡੀ ਗੁੱਲੂ ਦੀ ਹੈ, ਇੱਕ ਪਾਸੇ ਰਾਜੇ ਪਿੰਡ ਦਾ ਬੰਟੀ ਹੈ ਮਿੱਤਰੋ, ਨਾਲ ਰਜਿੰਦਰ ਖੜਾ
ਜੀ
ਸੋ ਕਿੰਨੀ ਕੁ ਜ਼ਰੂਰਤ ਹੈ ਵੀ ਜਿਵੇਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਆਖੀ ਜਾਂਦੀ ਆ, ਨੌਜਵਾਨਾਂ ਨੂੰ ਅੱਗੇ ਲਿਆਉਣ ਦੀ ਗੱਲ ਆਖੀ ਜਾਂਦੀ ਆ, ਤੇ ਕਬੱਡੀ ਵਰਗੇ ਖੇਡ ਜਿਹੜੇ ਨੇ ਇਹਨੂੰ ਪ੍ਰਮੋਟ ਕਰਨ ਦੀ ਕਿੰਨੀ ਕੁ ਜ਼ਰੂਰਤ ਮਹਿਸੂਸ ਹੁੰਦੀ ਹੈ?
ਪੰਡੋਰੀ ਬਣਾਇਆ ਚਲਾ। ਇਹ ਭੱਲੂ ਪਹਿਲਵਾਨ ਦੇ ਪਿੰਡਾਂ ਦਾ, ਰਾਜੇ ਪੰਡੋਰੀ ਬਣਾਇਆ ਦੇ ਪਿੰਡਾਂ ਦਾ। ਪਰ ਇਧਰਲੇ ਪਾਸੇ ਦਾਰੇ ਦਾ ਚਹਿੱਤਾ, ਗੁਰਵੰਤ ਦਾ ਚਹਿੱਤਾ, ਬੱਲੇ ਬੱਲੇ ਕਰਵਾ ਹੈ। ਬਾਹੋਏ ਮਣੀ ਕਲੱਚ ਬਾਗਿਆ ਮੁੰਡਾ, ਆਟੋਮੈਟਿਕ ਲੱਗਦਾ ਹੈ ਗੇਅਰ ਗੂਰ ਵਾਲਾ ਤੇ ਚੱਕਰ ਕੋਈ ਨਹੀਂ, ਦਿੱਤੀ ਰੇਸ ਤੇ ਮਾਰੇ ਪਾਰ।
ਬਿਲਕੁਲ ਜੀ, ਕਬੱਡੀ ਸਾਡੀ ਮਾਂ ਖੇਡ ਆ, ਪਹਿਲਾਂ ਦੱਸਿਆ, ਇਹਨੂੰ ਪ੍ਰਮੋਟ ਲਈ ਬਹੁਤ ਜ਼ਰੂਰਤ ਆ। ਹੁਣ ਤਾਂ ਬਹੁਤ ਪ੍ਰਮੋਟ ਹੋ ਗਿਆ, ਕਰੋੜਾਂ 'ਚ ਨਾਮ ਆ ਗਿਆ। ਤੇ ਨਸ਼ਿਆਂ ਨੂੰ ਠੱਲ ਪਾਉਣ ਲਈ ਹਰ ਇੱਕ ਸਪੋਰਟਸ ਹੋਣੀ ਚਾਹੀਦੀ ਆ, ਚਾਹੇ ਐਥਲੀਟ ਹੋਣ, ਰੇਸ ਲਾਉਣੀ, ਖੋ ਖੋ, ਵਾਲੀਬਾਲ, ਰੱਸਾ ਕਸੀ, ਇਹ ਸਾਡੀਆਂ ਪੰਜਾਬ ਦੀਆਂ ਖੇਡਾਂ, ਫੁੱਟਬਾਲ, ਜਿੰਨੀਆਂ ਵੀ ਖੇਡਾਂ, ਹਰ ਇੱਕ ਸਪੋਰਟਸ ਨਸ਼ੇ ਤੋਂ ਦੂਰ ਹੀ ਕਰਦੀ ਆ।
ਵਾਹ ਹੋਏ ਮੁੰਡਿਆ ਮਣੀ ਕਲੱਚ, ਮੇਲਾ ਸਿਰੇ ਦਾ ਬਣਾ ਦਿੱਤਾ ਹੈ। ਵੀ ਮਾਣ ਸਨਮਾਨ ਕਰੀ ਚਲੋ ਭਰਾ ਬਣ ਕੇ, ਜਿਨ੍ਹਾਂ ਨੇ ਬੋਲੇ ਨਾਲੋਂ ਨਾਲ ਭਰਾ ਨੂੰ ਪੈਸੇ ਪੁੱਜਦੇ ਕਰ ਦਿਓ। ਸਾਹਮਣੇ ਪੈਂਦੀ ਕੌਡੀ ਦੀ ਗੱਲ ਕਰਾਂਗੇ। ਆਹ ਧੱਕੇ ਧੌਲੇ ਪੱਜਦੇ ਆ, ਆਹ ਪਿਆਰ ਨਾਲ ਪਿਆਰ ਨਾਲ ਸੋਹਣਿਆ, ਤੂੰ ਤਾਂ
ਤੇ ਸਾਡੀ ਤਾਂ ਮਾਂ ਖੇਡ ਆ, ਇਹਦੇ ਤਾਂ ਜ਼ਰੂਰ ਚਾਹੀਦਾ ਜੀ। ਜੀ
ਸੋ ਮਾਂ ਖੇਡ ਨੂੰ ਬਚਾਉਣ ਲਈ, ਪੰਜਾਬ ਦੀ ਇਸ ਮਾਂ ਖੇਡ ਨੂੰ ਬਚਾਉਣ ਲਈ ਸੁਸਾਇਟੀਆਂ, ਸੰਸਥਾਵਾਂ ਅੱਗੇ ਆ ਜਾਂਦੀਆਂ, ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ।
ਐ ਲਾ ਕੇ ਸੁੱਟਿਆ ਜਿੱਦਾਂ ਨਿਆਣੇ ਆ ਕੇ ਮੁੱਢ ਜਿਹਾ ਬਦਲਾ ਮਾਰਦੇ ਆ ਨਾ, ਇਹ ਐ ਨੂੰ ਸੁੱਟਦਾ, ਕੋਈ ਉਧਰ ਨੂੰ ਸੁੱਟਦਾ, ਤੇਰਾ ਜਿੱਧਰ ਨੂੰ ਧਿਆਨ ਪਿਆ ਹੁਣ ਘੁਮਾ ਕੇ ਸੁੱਟਦਾ, ਬੜਾ ਪਿਆਰ ਦੇ ਨਾਲ।
ਸਰਕਾਰਾਂ ਦਾ ਦੇਖੋ ਜੀ, ਉਹਨਾਂ ਦੀ ਤੁਹਾਨੂੰ ਪਤਾ ਪਾਲਿਸੀ ਆ ਇਹ, ਜੇ ਇਹ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ, ਉਹਨਾਂ ਨੇ ਆਪਣਾ ਕੰਮ ਕਰਨਾ, ਲੇਕਿਨ ਸਾਨੂੰ ਆਪਣਾ ਕਰਨਾ ਚਾਹੀਦਾ।
ਇਧਰਲੇ ਪੈਂਦੇ ਇਧਰਲੇ ਪਾਸੇ ਸਿੰਘ ਸਰਦਾਰ ਕੋਡੀ ਪਾਉਂਦਾ ਹੈ, ਉਧਰ ਦੀਪੂ ਭਰਾ ਦਾ ਵੀ ਧੰਨਵਾਦ ਕਰਦੇ ਆ, ਜਾਨੀ ਕੈਨੇਡਾ ਵਾਲਾ ਬੜੇ ਮਾਣ ਦਿੱਤੇ ਹੈ, ਸਾਰਿਆਂ ਦਾ ਸਤਿਕਾਰ ਤੇ ਧੰਨਵਾਦ।
ਸੋ ਇਸ ਕਰਕੇ ਆਪਾਂ ਆਪਦੀ ਕੋਸ਼ਿਸ਼ ਜਾਰੀ ਰੱਖੀਏ ਤੇ
ਆਓ ਸਾਹਮਣੇ ਪੈਂਦੀ ਕੋਡੀ ਮਿੱਤਰੋ, ਮਣੀ ਕਲੱਚ ਹੈ, ਟੱਕਰ
ਸੋ ਹੁਣ
ਆਪਾਂ ਕੋਸ਼ਿਸ਼ ਕਰਦੇ
ਹੋ ਗਈ ਹੈ, ਲੱਪੀ ਲੱਗ ਗਿਆ, ਹੁਣ ਨਹੀਂ ਆਉਣ ਦਿੰਦਾ, ਆਹ ਤਾੜੀਆਂ ਵੱਜਦੀਆਂ।
ਜਿਹੜਾ ਇਹ ਮੈਚ ਹੈ, ਜਿਹੜੀ ਇਹ ਰੇਡ ਪਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਿੰਘ ਨੂੰ ਜੱਫਾ ਲੱਗਿਆ, ਸਵਾਦ ਆ ਗਿਆ।
ਅਮਰਤ ਅਮਰੀਕਾ ਵੱਲੋਂ ਮਨਦੀਪ ਸਿੰਘ ਭੱਟੀ, ਮਨੀ ਦੇ
ਜੇ ਕਿਤੇ ਕਮੈਂਟਰੀ ਕਰ ਦਿੰਦੇ ਹੋਰ ਗੱਲ ਸੋਨੇ ਸੁਹਾਗੇ ਵਾਲੀ ਬਣ ਜਾਣੀ ਸੀ ਜੀ।
ਥੋੜੀ ਕਮੈਂਟਰੀ ਮੈਂ
ਜੱਫੇ ਨੇ
ਜੀ
ਕਹਾਂ ਵੀ ਦਰਸ਼ਕ ਜਿਹੜੇ ਪੰਜਾਬ ਦੇ, ਆਸਟ੍ਰੇਲੀਆ ਦੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ?
ਅਮਰਤ ਅਮਰੀਕਾ ਤੇ ਮਨਦੀਪ ਭੱਟੀ, ਇਹਨਾਂ ਭਰਾਵਾਂ ਵੱਲੋਂ 5-500 ਦੇ ਮਾਣ। ਬਈ ਸਾਰੇ ਪੁੱਜਦੇ ਕਰੀ ਚੱਲੋ, ਆਪਾਂ ਬੋਲਣਾ, ਪੈਸੇ
ਥੋੜੀ ਕਮੈਂਟਰੀ ਹੋ ਜਾਏ।
ਬਿਲਕੁਲ ਜੀ, ਘੈਂਟ ਆ। ਇਸ ਤੋਂ ਅਗਲਾ ਜਿਹੜਾ ਮੈਚ ਹੋਊ ਪੂਰਾ ਘੈਂਟ ਹੋਊਗਾ।
ਤੁਸਾਂ ਦੇਣੇ, ਉਹਦੇ ਤੱਕ ਪੁੱਜਦੇ ਕਰੀ ਚੱਲਿਓ।
ਤੁਸੀਂ ਮੈਨੂੰ ਮਾਈਕ ਦੇ ਦਿਓ ਨਾਲ ਨਾਲ ਤੇ ਆਹ ਮਾਈਕ ਤੇ ਦੋਨਾਂ ਰਲ ਕੇ ਕਮੈਂਟਰੀ ਦਾ ਸਵਾਦ ਬੰਨਾਂਗੇ ਆਪਾਂ।
ਆਪਾਂ ਬੋਲਣ ਵਾਲੇ ਨਾ, ਆਪਾਂ ਹੱਥ ਲਾਉਣਾ ਪੈਸਿਆਂ ਨੂੰ। ਕੰਨੂ ਵੀਰ ਵੱਲੋਂ ਵੀ ਵੱਡੇ ਮਾਣ ਹੋ ਗਏ, ਧੰਨਵਾਦ ਹੈ ਜੀ।
ਫਿਰ ਉਹ ਸਵਾਦ ਰੇਡ ਪਾਊ, ਜੱਫਾ ਲੱਗੂਗਾ, ਕੱਲੇ ਕੱਲੇ ਪਲੇਅਰ ਦਾ ਨਾਂ ਜਾਊਗਾ, ਉਹਨਾਂ ਨੂੰ ਵਧੀਆ ਆਨੰਦ ਆਊਗਾ।
ਲਓ ਉਧਰਲੇ ਪਾਸੇ ਸਵਾਦ ਵੱਖਰੇ ਮਾ ਖੇਡ ਕਬੱਡੀ ਦੇ।
ਜੀ ਜੀ।
ਇਧਰਲੇ ਪਾਸੇ ਕੋਟਲਾ ਤਰਖਾਣਾ ਦੇ ਪਿੰਡ ਦੇ ਆ ਮਲਵੀ ਕੁੱਡੀ ਪੈ ਗਈ ਹੈ।
ਸੋ ਕਿਤੇ ਨਾ ਕਿਤੇ ਬਸੰਤ ਸਿੰਘ ਬਾਜਾਖਾਨਾ, ਜਿਨ੍ਹਾਂ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੇ ਵਿੱਚ ਅੱਜ ਜਿਹੜੇ ਆ ਕਬੱਡੀ ਦਾ ਮਹਾ ਮੈਚ ਜਿਹੜਾ ਕਰਾਇਆ ਜਾ ਰਿਹਾ, ਜਿਹਦੇ ਵਿੱਚ ਕੈਨਬਰਾ ਆਸਟ੍ਰੇਲੀਆ ਦੀਆਂ ਟੀਮਾਂ ਦੇ ਨਾਲ ਨਾਲ ਪਿੰਡ ਰਮਦਾਸ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ ਤੇ ਵੱਡੇ ਮੁਕਾਬਲੇ ਕੀਤੇ ਜਾ ਰਹੇ ਨੇ ਤੇ ਪ੍ਰਬੰਧਕਾਂ ਵੱਲੋਂ ਜੇਤੂ ਪਲੇਅਰਾਂ ਨੂੰ ਜਿਹੜਾ ਕਿ ਜਿਹੜੇ ਇਨਾਮ ਦੇਣ ਦੀ ਵੀ ਗੱਲ ਆਖੀ ਜਾ ਰਹੀ ਹੈ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੀ ਗੱਲ ਵਾਰ-ਵਾਰ ਆਖੀ ਜਾ ਰਹੀ ਆ।
ਬਸੰਤ ਸਿੰਘ ਜੀ ਬਾਜਾ ਖਾਨਾ ਸਾਹਿਬ, ਆਈਏ ਆਪਾਂ ਹੁਣ ਇਧਰਲੇ ਪਾਸੇ ਤੇ ਦੱਸੀਏ ਖੇਡ ਦੇ ਬਾਰੇ। ਉਧਰ ਲਵਲੀ ਕੈਨੇਡਾ ਮੇਰੇ ਭਰਾ ਦੇ ਵੱਲੋਂ ਸਾਡੇ ਗੁਰਮੀਤ ਜਹਾਂਗੀਰ ਵਾਲਾ ਵੀਰ ਸਾਡਾ ਜਿਹੜਾ ਬੜਾ ਵਧੀਆ ਸੇਵਾਦਾਰ ਹੈ। ਗੁਰਮੀਤ ਕਿੱਥੇ ਆ ਭਰਾ ਮੇਰੇ? ਮੇਰੇ ਕੋਲ ਆਈ ਮੇਰਾ ਭਰਾ ਬਣ ਕੇ, ਤੇਰੇ ਮਾਣ ਤੇ ਸਨਮਾਨ ਸਾਡੇ ਲਵਲੀ ਕ੍ਰਿਕਟ ਵਾਲੇ ਭਰਾ ਦੇ ਵੱਲੋਂ ਵੱਡੇ ਪੱਧਰ ਤੇ ਕੀਤੇ ਜਾਣੇ।
ਤੇ ਇੱਕ ਅਪੀਲ ਆ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਨਸ਼ਿਆਂ ਨੂੰ ਦੂਰ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਲੇਕਿਨ ਅਜਿਹੇ ਪਲੇਅਰ ਜਿਹੜੇ ਕਿ ਕਬੱਡੀ ਮਾਂ ਖੇਡ ਹੈ ਜਿਹੜੀ ਪੰਜਾਬ ਦੀ, ਉਹਦੇ ਵਾਸਤੇ ਆਪਣਾ ਮਿੱਟੀ ਨਾਲ ਮਿੱਟੀ ਹੁੰਦੇ ਦਿਖਾਈ ਦਿੰਦੇ ਨੇ।
ਇਧਰਲੇ ਪਾਸੇ ਜੋਬਨ, ਜੋਬਨ ਬੰਟੀ ਬੋਲੀਆਂ, ਜੋਬਨ ਤੇ ਬੰਟੀ ਬੋਲੀਆਂ, ਟੱਕਰ ਵੱਡੀ ਹਾਂ ਖੇਡ ਕਬੱਡੀ ਦੇ ਨਜ਼ਾਰੇ ਵੱਖਰੇ। ਜਹਾਂਗੀਰ ਪਿੰਡ ਹੈ, ਖੱਬੇ ਹੱਥ ਨਾਲ ਥਾਪੀ ਮਾਰੀ ਹੈ। ਵਾਹ ਓਏ ਸੋਹਣਿਆ, ਮੇਲਾ ਪੱਕਾ ਹੋਇਆ ਮਿੱਤਰੋ, ਚਾਰੇ ਪਾਸੇ ਇਕੱਠ ਹੈ।
ਇੱਕ ਪਹਿਲਵਾਨ ਤਿਆਰ ਕਰਨ ਲਈ ਲੱਖਾਂ ਰੁਪਈਏ ਲੱਗ ਜਾਂਦੇ ਆ, ਲੇਕਿਨ ਇੰਨੀ ਕੁ ਜ਼ਰੂਰਤ ਉਹਨਾਂ ਪਲੇਅਰਾਂ ਨੂੰ ਪ੍ਰਮੋਟ ਕਰਨ ਲਈ, ਇਸ ਖੇਡ ਨੂੰ ਪ੍ਰਮੋਟ ਕਰਨ ਲਈ ਕਰਨੀ ਚਾਹੀਦੀ ਆ।
ਬਾਈ ਇਧਰਲੇ ਪਾਸੇ ਆਪਾਂ ਹਰ ਵਾਰੀ ਕਹਿੰਦੇ ਧਿਆਨ ਰੱਖਿਓ, ਧਿਆਨ ਰੱਖਿਓ ਮੇਰੇ ਸੋਹਣੇ ਭਰਾ ਬਣ ਕੇ।
ਕਿਤੇ ਨਾ ਕਿਤੇ ਸਰਕਾਰਾਂ ਉਹਦੇ ਵਿੱਚ ਨਾਕਾਮ ਰਹਿੰਦੀਆਂ ਨੇ।
ਵਿਸ਼ਾਲ, ਉਧਰ ਸਾਡੇ ਐਮਐਲਏ ਸਾਹਿਬ ਅਟਾਰੀ ਦੀ ਟੀਮ ਵਿਸ਼ੇਸ਼ ਤੌਰ ਤੇ ਪੁੱਜੀ ਹੈ।
ਲੇਕਿਨ ਸੁਸਾਇਟੀਆਂ ਦੀ ਗੱਲ ਕਰੀਏ, ਪਿੰਡਾਂ ਦੀ ਜਿਹੜੀਆਂ ਧਾਰਮਿਕ ਸੰਸਥਾਵਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਸਮੇਂ-ਸਮੇਂ ਦੇ ਉੱਪਰ ਅਜਿਹੇ ਮੇਲੇ ਕਰਾਏ ਜਾ ਰਹੇ ਨੇ, ਜਿਹਦੇ ਕਰਕੇ ਮਾਂ ਬੋਲੀ ਕਬੱਡੀ ਜਿਹੜੀ ਸਾਡੀ ਬਚੀ ਹੋਈ ਹੈ।
ਰੌਸ਼ਨ ਸੰਧੂ ਜੀ, ਕੇਪੀ ਗਿੱਲ, ਜਗਰੂਪ ਸੰਧੂ ਤੇ ਗੁਰਲਾਲ ਭੱਟੀ ਤੇ ਨਾਲ ਉਹਨਾਂ ਦੇ ਅਰਸ਼ ਵਿਰਕ ਤੇ ਪ੍ਰਧਾਨ ਐਨਐਸਯੂ ਵਿਸ਼ੇਸ਼ ਤੌਰ ਤੇ ਆਏ ਹੈ। ਜਹਾਂਗੀਰ ਦੀ ਸਮੁੱਚੀ ਟੀਮ ਦੇ ਲਈ ਉਹਨਾਂ ਵੱਲੋਂ 500 ਰੁਪਏ ਦਾ ਮਾਨ ਸਨਮਾਨ ਪੁੱਜਦਾ ਹੋਇਆ ਹੈ। ਜਹਾਂਗੀਰ ਦੀ ਟੀਮ ਦਾ ਇੱਕ ਪਲੇਅਰ ਆ ਕੇ ਮੈਥੋਂ ਪੈਸੇ ਫੜ ਲਓ। ਆਪ ਮਾਇਆ ਦੇ ਗੱਫੇ, ਜਿਨ੍ਹਾਂ ਨੇ ਮਾਇਆ ਦੇਣੀ ਹੈ ਸਿੱਧੇ ਪਲੇਅਰਾਂ ਤੱਕ ਹੀ ਪਹੁੰਚਾ ਦਿਓ, ਅਸੀਂ ਬੋਲ ਦਿਆਂਗੇ। ਆਓ ਸਾਹਮਣੇ ਕਬੱਡੀ ਮੈਦਾਨ ਦੇ ਵਿੱਚ ਪਈ ਹੈ। ਵੱਡੇ ਮੈਚ ਦੀਆਂ, ਸ਼ੋਅ ਮੈਚ ਦੀਆਂ ਟੀਮਾਂ, ਮੈਂ ਬੇਨਤੀ ਕਰਦਾ ਗੁਰਦਾਸਪੁਰ ਲਾਇਨਜ਼ ਨੂੰ ਤੇ ਨਾਲ ਸ਼ੇਰੇ ਪੰਜਾਬ ਕਬੱਡੀ ਕਲੱਬ ਜਹਾਂਗੀਰ, ਇਹ ਦੋਨੋਂ ਟੀਮਾਂ ਜਲਦੀ ਮੈਦਾਨ ਦੇ ਵਿੱਚ ਆ ਜਾਣ।
ਮੈਦਾਨ ਦੇ ਵਿੱਚ ਆਏ ਉਹਨਾਂ ਨੇ ਜਾਤੀ ਵੱਡੇ ਪਾ ਜਾਤੀ ਕੈਨੇਡਾ ਵੱਲੋਂ $50 ਮਨੀ ਕਲੱਚ ਲਈ ਪੁੱਜ ਗਏ।
ਲਿਖ ਕੇ ਦੇ ਦਿਓ ਵੀਰ ਜੀ, ਲਿਖ ਕੇ ਦੇ ਦਿਓ, ਆ ਪੜਿਆ ਨਹੀਂ ਜਾਣਾ।
ਬਹੁਤ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਮਨੀ ਕਲੱਚ ਦੇ ਵਾਸਤੇ $50 ਸਾਡੇ ਜਾਤੀ ਕੈਨੇਡਾ ਵੱਲੋਂ ਪੁੱਜ ਗਏ। ਲਓ ਉਧਰਲੇ ਪਾਸੇ ਗੁੱਲੂ ਹੈ, ਲਤੀਨ ਲੱਗਾ ਨੌਜਵਾਨ, ਉਹ ਪਲਟਾ ਕੇ ਸੁੱਟਦਾ ਹੈ ਕਿ ਨੈੱਟ ਤੋਂ ਚਲਾਉਣ ਵਾਲਾ ਜਾਣਦੀ। ਆਹ ਟਾਂਗ ਖੜਕਾਉਂਦਾ ਮੁੰਡਾ ਵੇਖੇ ਨਹੀਂ, ਰੀਲਾਂ ਪਾਉਂਦਾ ਵੇਖਿਆ, ਬੁੱਚੀਆਂ ਪਵਾਉਂਦਾ ਮੁੰਡਾ ਵੇਖੇ ਨਹੀਂ। ਇਧਰਲੇ ਪਾਸੇ ਪੈਂਦੀਆਂ ਬੁੱਚੀਆਂ, ਸਵਾਦ ਵੱਖਰਾ। ਲਓ ਮੁੰਡਾ ਸੋਹਣਾ ਸੁਨੱਖਾ ਕੌਡੀਆਂ ਪਾਉਂਦਾ ਹੈ। ਉਧਰਲੇ ਪਾਸੇ ਫਿਰ ਪਲਟਾ ਕੇ ਸੁੱਟਿਆ, ਮੇਲਾ ਪਾ ਕੇ ਸਿਰੇ ਦਾ, ਚੋਟੀ ਚੋਟੀ ਦੇ ਮੱਲ ਪੁੱਜਿਆ। ਫਿਲਹਾਲ ਟ੍ਰੇਲਰ ਚੱਲਦਾ, ਫਿਲਮ ਸਾਰੀ ਬਾਕੀ ਹੈ। ਇਹਨਾਂ ਹੀ ਸਿਰਾ ਕਰਾਤਾ ਤੇ ਜਿਹੜੇ ਅੱਗੇ ਆਉਣੇ ਆ ਉਹਨਾਂ ਤਾਂ ਬਾਕੀ ਕਹਿਰ ਹੀ ਕਰ ਦੇਣਾ ਮਿੱਤਰੋ। ਪੱਟੇ ਪੱਟੇ ਮੱਲ ਪੁੱਜਣੇ। ਮੈਂ ਬੇਨਤੀ ਕਰਨਾ ਕਿ ਮੈਚ ਦੀਆਂ
ਸੋਹਣੀ ਕਬੱਡੀ ਖੇਡੀ ਆ ਤੇ ਸੋਹਣੇ ਮੱਲ ਖੇਡ ਕਬੱਡੀ ਲਈ ਇਹ ਤਿਆਰ ਕਰਦੇ ਆ ਕਾਕਾ ਸ਼ੇਖ ਦੌਲਤ ਜੀ।
ਸੋ ਵੱਡੇ ਕਬੱਡੀ ਮੈਚ ਜਿਹੜੇ ਕਿ ਪਿੰਡ ਜਹਾਂਗੀਰ ਦੀ ਗਰਾਊਂਡ ਦੇ ਵਿੱਚ ਕਰਾਏ ਸਨ ਜਿਹੜੇ ਕਿ ਖਿਡਾਰੀ ਤੇ ਮੇਨ ਜਿਹੜੇ ਇੱਥੇ ਆਰਗੇਨਾਈਜ਼ਰ ਨੇ, ਉਹਨਾਂ ਵੱਲੋਂ ਜਿਹੜੇ ਵਿਸ਼ੇਸ਼ ਸਨਮਾਨ ਦੇਣ ਦਾ ਸਿਲਸਿਲਾ ਜਿਹੜਾ ਜਾਰੀ ਹੈ।
ਉਹਨਾਂ ਮੇਰੀ ਬੇਨਤੀ ਆ ਕਿ ਆਪਣਾ ਸਨਮਾਨ ਪ੍ਰਾਪਤ ਕਰ ਲਵੇ ਵੱਡਾ ਵੀਰ ਕਾਕਾ ਸ਼ੇਖ ਦੌਲਤ ਵਾਲਾ।
ਸੋ ਸਨਮਾਨ ਵੱਡੇ ਪੱਧਰ ਦੇ ਉੱਤੇ ਕੀਤੇ ਜਾ ਰਹੇ ਨੇ।
ਸ਼ੇਰੇ ਪੰਜਾਬ ਕਬੱਡੀ ਕਲੱਬ ਵੱਲੋਂ ਵਿਸ਼ੇਸ਼ ਸਨਮਾਨ ਜਿਹੜੇ ਜਿੱਥੇ ਖਿਡਾਰੀਆਂ ਦੇ ਕੀਤੇ ਗਏ ਨੇ, ਉੱਥੇ ਹੀ ਇੱਥੇ ਪਹੁੰਚੇ ਮੁੱਖ ਮਹਿਮਾਨਾਂ ਦੇ ਜਿਹੜਾ ਕਿ ਪਿੰਡ ਜਹਾਂਗੀਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਧੰਨ ਧੰਨ ਬਾਬਾ ਚੰਦ ਪੀਰ ਨਾਥ ਜੀ ਦਾ ਮੇਲਾ, ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਸੀ।
ਆਹ ਰੈਫਰੀ ਸਾਹਿਬ ਜੇ ਹੋਲਡ ਦੇ ਪੁਆਇੰਟ ਵੇਖਣ ਦੇ ਤੇ ਠੀਕ ਹੈ, ਨਹੀਂ ਤੇ ਮੈਂ ਬੇਨਤੀ ਕਰਾਂਗਾ ਉਹ ਵੇਖ ਲੈਣਾ। ਫਿਰ ਆਪਾਂ ਜਿਹੜਾ ਸਕੋਰ ਹੈ ਵੇਖ ਲਿਆ, ਠੀਕ ਵੀਰ ਜੀ। ਇਧਰ ਕਾਕੇ ਸ਼ੇਖ ਦਾ ਤੁਹਾਡਾ ਸਨਮਾਨ ਹੈ।
ਉੱਥੇ ਹੀ ਜਿਹੜੇ
ਕਾਕੇ ਵੀਰ ਪਹਿਲੀਆਂ ਦੇ ਵਿੱਚ malwatv.com ਲੈ ਕੇ ਆਇਆ ਸੀ ਨਿਸ਼ਾਨ ਗੱਗੂ ਬੂਹੇ ਦੇ ਨਾਲ ਪਿਆਰ, ਤੇ ਅੱਜ ਵਧੀਆ ਮੱਲ ਤੋਂ ਚੰਗੀ ਖੇਡ ਕਬੱਡੀ ਦੇ ਲੈ ਕੇ ਆਉਣਾ ਮੈਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ।
ਪਲੇਅਰਾਂ ਵੱਲੋਂ ਵਧੀਆ ਪ੍ਰਦਰਸ਼ਨ ਕੀਤੇ ਗਏ, ਜਿੱਥੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ, ਉੱਥੇ ਹੀ ਜਿਹੜੇ ਇੱਥੇ ਪ੍ਰਬੰਧਕ ਸਨ ਉਹਨਾਂ ਦਾ ਵੀ ਮਾਣ ਵੱਡੇ ਪੱਧਰ ਦੇ ਉੱਪਰ ਕੀਤਾ ਜਾ ਰਿਹਾ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸ਼ੇਰੇ ਪੰਜਾਬ ਕਬੱਡੀ ਕਲੱਬ ਦੇ ਜਿਹੜੇ।
ਵਿਸ਼ਾਲ ਰਾਏ ਬਸੰਤ ਜੀ, ਬਸੰਤ ਬਾਜਾਖਾਨਾ ਜੀ, ਇੱਕ ਮਿੰਟ ਮਾਈਕ ਤੇ ਆਇਓ।
ਸੋ ਹਾਂਜੀ, ਕਿਸ ਤਰ੍ਹਾਂ ਦਾ ਰਿਹਾ ਜੀ ਅੱਜ ਦਾ ਮੈਚ ਜਿਹੜਾ ਪਿੰਡ ਜਹਾਂਗੀਰ ਦੇ ਵਿੱਚ ਕਰਵਾਇਆ ਗਿਆ ਕਬੱਡੀ ਦਾ, ਕਿੰਨੀਆਂ ਕੁ ਰੌਣਕਾਂ ਲੱਗੀਆਂ?
ਉਧਰ ਮਾਂ ਖੇਡ ਕਬੱਡੀ ਦੇ ਬੜੇ ਵਧੀਆ ਬੁਲਾਰੇ, ਸਿਆਣੇ ਤੇ ਸੀਨੀਅਰ ਬੁਲਾਰੇ ਸ਼ਮਸ਼ੇਰ ਠੱਠਾ ਜੀ ਦਾ ਵੀ ਵਿਸ਼ੇਸ਼ ਤੌਰ ਤੇ ਮੋਮੈਂਟੋ ਦੇ ਨਾਲ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਬਹੁਤ ਵਧੀਆ, ਬਹੁਤ ਕਾਂਟੇ ਦੀ ਟੱਕਰ ਹੀ ਤੁਸੀਂ ਵੇਖੀ ਹੋਣੀ ਆ। ਬਹੁਤ ਵਧੀਆ ਮੈਚ ਸੀ, ਫਸਵਾਂ ਮੈਚ ਸੀ, ਬਟ ਬਹੁਤ ਵਧੀਆ ਲੱਗਾ, ਬਹੁਤ ਵਧੀਆ।
ਸੋ ਕਬੱਡੀ ਖਿਡਾਰੀਆਂ ਦੇ ਪ੍ਰਦਰਸ਼ਨ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ, ਕਿੰਨੀਆਂ ਜਿਹੜੀਆਂ ਟੀਮਾਂ ਨੇ ਜੇਤੂ ਹੋਈਆਂ ਨੇ?
ਸ਼ਮਸ਼ੇਰ ਸਿੰਘ ਜੀ ਠੱਠਾ, ਉਹਨਾਂ ਦਾ ਵੀ ਮੋਮੈਂਟੋ ਦੇ ਨਾਲ ਆਪਾਂ ਵਿਸ਼ੇਸ਼ ਤੌਰ ਤੇ ਪ੍ਰਬੰਧਕ ਵੀਰਾਂ ਵੱਲੋਂ ਜਗਤਾਰ ਸਿੰਘ ਜੀ ਢਿੱਲੋਂ ਸਾਹਿਬ ਸਾਬਕਾ ਸਰਪੰਚ, ਉਹਨਾਂ ਦੇ ਵੱਲੋਂ ਆਓ ਮਾਣ ਸਨਮਾਨ ਕੀਤਾ ਜਾ ਰਿਹਾ।
ਤੇ ਗੁਰਦਾਸਪੁਰ ਲਾਇਨਸ ਸੀ ਇੱਕ, ਇੱਕ ਸ਼ੇਰੇ ਪੰਜਾਬ ਸਪੋਰਟਸ ਕਲੱਬ ਕੈਨਬਰਾ ਦੀ ਟੀਮ ਸੀ ਤੇ ਬਹੁਤ ਵਧੀਆ ਪ੍ਰਦਰਸ਼ਨ ਰਿਹਾ।
ਵਿਸ਼ਾਲ ਦੁਦਰਾਏ, ਵਿਸ਼ਾਲ ਦੁਦਰਾਏ ਬਾਸ ਦੀ ਆਵਾਜ਼ ਨੂੰ ਜਿੱਥੇ ਵੀ ਸੁਣਦੇ ਹੈ ਉਹ ਵੀ ਆ ਜਾਣਗੇ, ਕਿਉਂਕਿ ਉਹਨਾਂ ਦਾ ਵੀ ਮਾਣ ਸਨਮਾਨ ਮੋਮੈਂਟੋ ਦੇ ਨਾਲ ਕੀਤਾ ਜਾਣਾ ਹੈ।
ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਆਫਟਰ ਆਲ ਇਹ ਗੇਮ ਹੈ, ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ, ਬਟ ਬਹੁਤ ਵਧੀਆ, ਸਾਰਿਆਂ ਨੇ ਆਪਣੀ ਸੁਪਰ ਪਰਫਾਰਮੈਂਸ ਦਿੱਤੀ।
ਸਾਬਕਾ ਸਰਪੰਚ ਸਰਦਾਰ ਜਗਤਾਰ ਸਿੰਘ ਜੀ ਢਿੱਲੋਂ ਸਾਹਿਬ ਤੇ ਮੌਜੂਦਾ ਸਰਪੰਚ ਸਰਦਾਰ ਅਮਰੀਕ ਸਿੰਘ ਜੀ,
ਸੋ ਅਪੀਲ ਕਬੱਡੀ ਪ੍ਰੇਮੀਆਂ ਨੂੰ ਕੀ ਕਰਨੀ ਚਾਹੋਗੇ, ਜਿਹੜੇ ਨੌਜਵਾਨ ਕਬੱਡੀ ਖੇਡ ਨੂੰ ਅਪਣਾਉਣਾ ਚਾਹੁੰਦੇ ਨੇ, ਕੀ ਕਹਿਣਾ ਚਾਹੋ?
ਜਗਤਾਰ ਸਿੰਘ ਜੀ ਢਿੱਲੋਂ ਸਾਹਿਬ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਉਹਨਾਂ ਦੇ ਦੁਆਰਾ ਕਹਿੰਦੇ ਵਿਸ਼ਾਲ ਗੁਜਰਾਏ ਦਾ ਵੀ ਮੋਮੈਂਟੋ ਦੇ ਨਾਲ ਮਾਣ ਸਨਮਾਨ ਕੀਤਾ ਜਾ ਰਿਹਾ।
ਆਪਣੀ ਮਾਂ ਖੇਡ ਹੈ ਜੀ ਕਬੱਡੀ, ਹਾਂਜੀ। ਤੇ ਜਿੰਨੇ ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਪਾਰਟੀਸਪੇਟ ਕਰਾਂਗੇ, ਆ ਤੁਸੀਂ ਵੇਖ ਸਕਦੇ ਜੇ ਕਿਵੇਂ ਲੋਕੀ ਮਾਨ ਸਨਮਾਨ ਕਰ ਰਹੇ ਆ, ਹਨਾ।
ਕਮੈਂਟਰ ਵੀਰਾਂ ਦੇ ਮਾਣ ਸਨਮਾਨ ਕੀਤੇ ਜਾ ਰਹੇ ਨੇ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਇਸ ਗੇਮ ਦੇ ਵਿੱਚ ਬਹੁਤ ਵਧੀਆ ਇਨਕਮ ਹੈ, ਬਹੁਤ ਵਧੀਆ ਪੈਸਾ ਆ।
ਉਧਰ 16 ਤਰੀਕ ਨੂੰ ਬਾਜੀਗਰ ਬਰਾਦਰੀ ਉਹਨਾਂ ਦੀ
ਮਤਲਬ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਕਿ ਆਪਣੀ ਮਾਂ ਖੇਡ ਕਬੱਡੀ ਨਾਲ ਜੁੜਨਾ ਚਾਹੀਦਾ। ਵੱਧ ਤੋਂ ਵੱਧ ਪ੍ਰਮੋਟਰ ਇੱਥੇ ਜੁੜਨਗੇ, ਵੱਧ ਤੋਂ ਵੱਧ ਅਸੀਂ ਇਹਦਾ ਸਪੋਰਟ ਕਰਾਂਗੇ ਜੀ।
ਕਹਿੰਦੇ ਮਾਣ ਸਨਮਾਨ ਕਹਿੰਦੇ 11,000 ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾ ਰਿਹਾ ਹੈ।
Thank you ਭਾਈ।
ਲੈ ਵੀ ਮਣੀ ਮੁਬਾਰਕਾਂ ਵੀਰ, ਅੱਜ ਤੇਰਾ 11,000 ਦੀ ਨਗਦ ਰਾਸ਼ੀ ਦੇ ਨਾਲ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਚੇਅਰਮੈਨ ਜਗਤਾਰ ਸਿੰਘ ਢਿੱਲੋਂ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਢਿੱਲੋਂ ਸਾਹਿਬ, ਕਿਸ ਤਰ੍ਹਾਂ ਦਾ ਰਿਹਾ ਮੇਲਾ, ਕਿਸ ਤਰ੍ਹਾਂ ਦੀਆਂ ਛਿੰਝਾਂ ਤੇ ਕਬੱਡੀ ਦੀ ਖੇਡ?
ਦਿੱਲੀ ਅੰਮ੍ਰਿਤਸਰ ਤੇ ਭਾਊ ਪੁੱਜਾ ਹੋਇਆ, ਮੱਖਣ ਪਿੰਡੀ ਹੈ ਕਹਿੰਦੇ 29,000 ਨੂੰ।
ਮੈਂ ਅੱਗੇ ਗੱਲਬਾਤ ਕਰ ਲਈ ਆ। ਮੇਲਾ ਵੇਖਣ ਦਾ ਨਜ਼ਾਰਾ ਹੀ ਆ ਗਿਆ ਵਾ।
ਉਧਰ ਜੱਗੂ ਵੀ ਆ 11,000 ਆਇਆ ਹੋਇਆ ਹੈ।
ਐਰਕਾ ਪਹਿਲੀ ਵਾਰ ਸਾਡੀ 72 ਸਾਲ ਦੀ ਉਮਰ ਹੋ ਗਈ ਆ, ਪਹਿਲੀ ਵਾਰ ਐਡਾ ਵੱਡਾ ਮੇਲਾ ਹੋਇਆ ਤੇ ਅੱਗੇ ਤੋਂ ਇਹਦੋਂ ਵੀ ਵੱਧ ਮੇਲਾ ਹੋਇਆ।
ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਗੁਰਮੁਖ ਸਿੰਘ ਜੀ ਐਮਡੀ ਹੁਣਾਂ ਨੂੰ ਮੁਬਾਰਕਬਾਦ ਹੈ, ਕਿਉਂਕਿ ਮੇਲਾ ਬੜਾ ਵਧੀਆ ਚੱਲ ਗਿਆ, ਮੇਲਾ ਸੰਪੂਰਨ ਹੋ ਗਿਆ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਵਾਸਤੇ ਇਹੋ ਹੀ ਇੱਕ ਉਪਰਾਲਾ ਆ। ਸਾਡੀਆਂ ਸਰਕਾਰਾਂ ਨੂੰ ਚਾਹੀਦਾ ਵੇ ਵੱਧ ਤੋਂ ਵੱਧ ਇਹੋ ਜਿਹੇ ਮੇਲੇ ਕਰਾਏ ਜਾਣ ਤੇ ਨੌਜਵਾਨ ਨਸ਼ਿਆਂ ਤੋਂ ਬਚਾਇਆ ਜਾਵੇ।
ਸੋ ਬੜਾ ਵਧੀਆ ਜਿਹੜਾ ਸੰਦੇਸ਼ ਹੈ ਜਗਤਾਰ ਸਿੰਘ ਢਿੱਲੋਂ ਜਿਹੜੇ ਕਿ ਚੇਅਰਮੈਨ ਨੇ ਉਹਨਾਂ ਵੱਲੋਂ ਦਿੱਤਾ ਗਿਆ ਵੀ ਕਿਤੇ ਨਾ ਕਿਤੇ ਖਿਡਾਰੀਆਂ ਦਾ ਉਤਸ਼ਾਹ ਵਧਾਉਣ ਵਾਸਤੇ, ਹੌਸਲਾ ਵਧਾਉਣ ਵਾਸਤੇ ਅਜਿਹੀ ਖੇਡਾਂ ਦੀ ਲੋੜ ਹੈ।
ਡਾਕਟਰ ਅਮਰਿੰਦਰ ਸਿੰਘ ਜੀ, ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਣਾ ਹੈ।
ਸੋ ਤਸਵੀਰਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰ ਰਹੇ ਸਾਂ ਪਿੰਡ ਜਹਾਂਗੀਰ ਦੀਆਂ, ਜਿੱਥੇ ਕਿ ਧੰਨ ਧੰਨ ਬਾਬਾ ਚੰਦ ਪੀਰ ਨਾਥ ਦਾ ਮੇਲੇ ਦੇ ਸਾਲਾਨਾ ਮੇਲੇ ਮੌਕੇ ਜੋੜ ਮੇਲਾ ਮਨਾਇਆ ਗਿਆ।
ਗੁਰਦੀਪ ਸਿੰਘ ਪੰਨਾ ਆਸਟ੍ਰੇਲੀਆ
ਪਿੰਡ ਦੇ ਵਿੱਚ ਜਿੱਥੇ ਛਿੰਝਾਂ ਕਰਾਈਆਂ ਗਈਆਂ, ਮੇਲੇ ਦੀਆਂ ਰੌਣਕਾਂ ਵੇਖੀਆਂ ਗਈਆਂ, ਉੱਥੇ ਹੀ ਮਹਾਨ ਕਬੱਡੀ ਕੱਪ ਵੀ ਕਰਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਟੀਮਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਤੇ ਖਿਡਾਰੀਆਂ ਨੂੰ ਵੱਖ-ਵੱਖ ਇਨਾਮੀ ਰਾਸ਼ੀ ਦੇ ਨਾਲ ਜਿਹੜਾ ਕਿ ਸਨਮਾਨਿਤ ਕੀਤਾ ਗਿਆ।
ਤੇ ਉਸ ਦੇ ਦੁਆਰਾ ਮਣੀ ਜਹਾਂਗੀਰ ਦਾ 5100 ਦੀ ਨਗਦ ਰਾਸ਼ੀ ਦੇ ਨਾਲ ਮਾਣ ਸਨਮਾਨ ਕੀਤਾ ਜਾ ਰਿਹਾ। ਲੈ ਵੀ ਮਣੀ ਮੁਬਾਰਕਬਾਦ ਹੈ, ਕਿਉਂਕਿ ਅੱਜ ਤੇਰੇ ਪਿੰਡ ਵਾਲਿਆਂ ਨੇ ਮਾਇਆ ਨੇ ਤੋਲ ਦਿੱਤਾ।
ਸੋ ਕਿਤੇ ਨਾ ਕਿਤੇ ਕਬੱਡੀ
ਸੋ ਮੁਬਾਰਕਬਾਦ ਹੈ ਉਧਰ ਭਰਾਵਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਜਗਤਾਰ ਸਿੰਘ ਜੀ ਢਿੱਲੋਂ ਉਹਨਾਂ ਦਾ, ਚੇਅਰਮੈਨ ਸਾਹਿਬ ਉਹਨਾਂ ਦਾ ਬਾਪਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਖਿਡਾਰੀਆਂ ਨੂੰ ਵੀ ਸਨਮਾਨਿਤ ਜਿਹੜਾ ਕੀਤਾ ਜਾ ਰਿਹਾ। ਸੋ ਅਜਿਹੇ ਹੋਰ ਕਬੱਡੀ ਦੇ ਮੈਚਾਂ ਦੇ ਨਾਲ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ।
ਉਧਰ Sukhwinder ਸੁੱਖ ਸਾਡਾ ਬਾਈ ਹੈ, ਉਹ ਵੀ ਪੁੱਜੇ ਹੋਏ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ ਢਿੱਲੋਂ ਸਾਹਿਬ।
7 seas TV Australia, ਜੋ ਕਿ ਵਿਸ਼ਵ ਭਰ ਦੇ ਵਿੱਚ ਹੋਣ ਵਾਲੇ ਕਬੱਡੀ ਮੈਚਾਂ ਦਾ ਸਿੱਧਾ ਪ੍ਰਸਾਰਣ ਕਬੱਡੀ ਪ੍ਰੇਮੀਆਂ ਲਈ ਕਰਦਾ ਰਹਿੰਦਾ ਤੇ ਵੱਡਾ ਸਹਿਯੋਗ ਜਿਹੜਾ ਕਬੱਡੀ ਦੇ ਆ ਉਹਨਾਂ ਪ੍ਰਬੰਧਕਾਂ ਵੱਲੋਂ।
ਡਾਕਟਰ ਅਮਰਿੰਦਰ ਸਿੰਘ ਜੀ, ਡਾਕਟਰ ਅਮਰਿੰਦਰ ਸਿੰਘ ਜੀ, ਉਹਨਾਂ ਦੇ ਵੱਲੋਂ ਢਿੱਲੋਂ ਸਾਹਿਬ, ਹੈਰੀ ਢਿੱਲੋਂ, ਉਹਨਾਂ ਦੇ ਦੁਆਰਾ ਕਹਿੰਦੇ ਮਾਨ ਸਨਮਾਨ ਮੋਮੈਂਟੋ ਦੇ ਨਾਲ ਕੀਤਾ ਜਾ ਰਿਹਾ ਹੈ।
ਸੋ ਵਿਸ਼ੇਸ਼ ਸਨਮਾਨ ਲਗਾਤਾਰ ਪਿੰਡ ਜਹਾਂਗੀਰ ਦੀ ਧਰਤੀ ਦੇ ਉੱਪਰ, ਜਿੱਥੇ ਕਿ ਇੱਕ
ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਸਾਲਾਨਾ ਜੋੜ ਮੇਲੇ ਉੱਪਰ ਵਿਸ਼ੇਸ਼ ਕਬੱਡੀ ਮੈਚ ਜਿਹੜਾ ਕਰਵਾਇਆ ਗਿਆ।
ਉਧਰ ਦਾਸ ਦਾ ਵੀ ਮਾਨ ਸਨਮਾਨ ਕਹਿੰਦੇ ਹਰਦੀਪ ਇਲੈਕਟ੍ਰੋਨਿਕਸ ਵੇਰਕਾ ਵੱਲੋਂ ਕਹਿੰਦੇ ਵਿਸ਼ੇਸ਼ ਕੱਪ ਦੇ ਨਾਲ ਕੀਤਾ ਗਿਆ ਹੈ।
ਸੋ ਇਜਾਜ਼ਤ ਲਵਾਂਗੇ ਆਪਣੇ ਦਰਸ਼ਕਾਂ ਤੋਂ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ 7 TV Australia ਦੇ ਉੱਪਰ ਇਸ ਕਬੱਡੀ ਮੈਚਾਂ ਨੂੰ ਦੇਖ ਰਹੇ ਸਨ ਤੇ ਹੋਰ ਵੀ ਟੂਰਨਾਮੈਂਟ ਜਿਹੜੇ ਕਿ ਕਬੱਡੀ ਨਾਲ ਰਿਲੇਟਡ ਹੋਣਗੇ, ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਧੀਰਾ ਗੇਟ ਦਾ ਜੱਗਾ, ਜੱਗਾ ਸਾਡਾ ਭਾਈ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਸਾਰੇ ਸੱਜਣਾ ਮਿੱਤਰਾਂ ਦਾ। ਢੱਠੀ ਹੋਈ ਸੰਗਤ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਮਾਨ ਸਨਮਾਨ ਰਹਿ ਤਾਂ ਨਹੀਂ ਗਿਆ ਹੈ।
ਮੈਨੂੰ ਜਾਣਕਾਰੀ ਜੀ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7 TV Australia.